ਸੀਚੇਵਾਲ ਮਾਡਲ ਨੂੰ ਲੈ ਕੇ ਪੰਜਾਬ ਵਿਧਾਨ ਸਭਾ ਦੇ ਵਿੱਚ ਬਹੁਤ ਚਰਚਾ ਹੋਈ। ਸਰਕਾਰ ਕਹਿੰਦੀ ਹੈ ਕਿ ਇਹ ਮਾਡਲ ਪਿੰਡਾਂ ਦੇ ਵਿੱਚ ਲਾਗੂ ਹੋਣਾ ਚਾਹੀਦਾ ਹੈ, ਪਰ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ ਕਿ ਸੀਚੇਵਾਲ ਕੋਈ ਇੰਜੀਨੀਅਰ ਨੇ ਜਿਹੜਾ ਇਹਨਾਂ ਦਾ ਮਾਡਲ ਪਿੰਡਾਂ ਦੇ ਵਿੱਚ ਲਾਗੂ ਹੋਣਾ ਚਾਹੀਦਾ ਹੈ। ਆਖਿਰਕਾਰ ਸੀਚੇਵਾਲ ਮਾਡਲ ਹੈ ਕੀ? ਅੱਜ ਤੁਹਾਨੂੰ ਸੀਚੇਵਾਲ ਮਾਡਲ ਦਿਖਾਉਂਦੇ ਆ। ਇਸ ਵੇਲੇ ਅਸੀਂ ਜਲੰਧਰ ਦੇ ਪਿੰਡ ਤਲਵੰਡੀ ਮਾਧੋ ਦੇ ਵਿੱਚ ਖੜੇ ਆ। ਪਹਿਲਾਂ ਇੱਕ ਤਸਵੀਰ ਤੁਸੀਂ ਦੇਖੋ, ਤੁਹਾਡੀ ਦੇਖ ਕੇ ਰੂਹ ਖੁਸ਼ ਹੋਏਗੀ। ਇੱਥੇ ਕਹਿੰਦੇ ਕਿ ਪਹਿਲਾਂ ਛੱਪੜ ਹੁੰਦਾ ਸੀਗਾ, ਜਿਸ ਤੋਂ ਬਾਅਦ ਸੀਚੇਵਾਲ ਮਾਡਲ ਇੱਥੇ ਅਪਣਾਇਆ ਗਿਆ ਔਰ ਪਿੰਡ ਦੇ ਲੋਕਾਂ ਨੂੰ ਬਹੁਤ ਫਾਇਦਾ ਹੋਇਆ। ਆਖਿਰਕਾਰ ਸੀਚੇਵਾਲ ਮਾਡਲ ਦੇ ਨਾਲ ਪਿੰਡ ਦੇ ਲੋਕਾਂ ਨੂੰ ਕਿੰਨਾ ਫਾਇਦਾ ਹੋਇਆ ਔਰ ਇਹ ਪਾਣੀ ਕਿਵੇਂ ਇਹਦਾ ਟਰੀਟਮੈਂਟ ਕਰਦੇ ਨੇ ਔਰ ਕਿਵੇਂ ਖੇਤਾਂ ਦੇ ਵਿੱਚ ਜਾਂਦੇ ਨੇ, ਪੂਰਾ ਮਾਡਲ ਤੁਹਾਨੂੰ ਦਿਖਾਉਂਦੇ ਆ। ਤਾਂ ਆਓ ਚੱਲਦੇ ਹਾਂ, ਸਰਪੰਚ ਸਾਹਿਬ ਦੇ ਨਾਲ ਕਰਦੇ ਹਾਂ ਗੱਲਬਾਤ। ਬੜੀ ਚਰਚਾ ਹੋ ਰਹੀ ਹੈ ਜੀ ਇਸ ਵੇਲੇ ਸੀਚੇਵਾਲ ਮਾਡਲ ਨੂੰ ਲੈ ਕੇ।
ਜੀ।
ਮੈਂ ਤਾਂ ਕਹਿੰਦਾ ਕਿ ਸਭ ਤੋਂ ਪਹਿਲਾਂ ਇਹੀ ਦੱਸਿਓ ਕਿ ਸੀਚੇਵਾਲ ਮਾਡਲ ਹੈ ਕੀ?
ਅਸਲ 'ਚ ਸੀਚੇਵਾਲ ਮਾਡਲ ਦਾ ਜਿਹੜਾ ਮਤਲਬ ਆ ਨਾ, ਉਹ ਸਾਡੀ ਇੱਕ ਲੋੜ ਤੋਂ ਬਣਿਆ ਕਿ ਜਿਹੜੇ ਸਾਡੇ ਪਿੰਡਾਂ ਦੇ ਛੱਪੜ ਆ, ਬਾਬਾ ਜੀ ਨੇ ਉੱਨੀ ਸੌ ਨੜਿਨਵੇਂ 'ਚ ਪਹਿਲਾਂ ਸੀਚੇਵਾਲ ਤੋਂ ਸ਼ੁਰੂਆਤ ਕੀਤੀ ਵੀ ਸਾਡਾ ਜਿਹੜਾ ਛੱਪੜਾਂ ਦਾ ਪਾਣੀ ਆ, ਕਿਉਂਕਿ ਹੁਣ ਅਸੀਂ ਘਰ ਤਾਂ ਵਧੀਆ ਬਣਾ ਲਿਆ, ਵੀ ਜਿਹੜੀ ਸਾਡੀ ਵੇਸਟੇਜ ਆ, ਜਿਹੜਾ ਸਾਡਾ ਆ ਮਤਲਬ ਪਾਣੀ ਆ, ਇਹ ਸਾਰਾ ਸੜਕਾਂ ਤੇ ਛੱਪੜ ਭਰ ਗਏ, ਓਵਰਫਲੋ ਹੋ ਕੇ ਡੋਲਣ ਲੱਗ ਪਿਆ।
ਜੀ ਜੀ ਹਾਂ ਜੀ।
ਉਹਨੂੰ ਸਾਡੇ ਵਰਤੇ ਹੋਏ ਪਾਣੀ ਨੂੰ ਰੀਯੂਜ਼ ਕਰਨਾ, ਉਹ ਹੈ ਸੀਚੇਵਾਲ ਮਾਡਲ।
ਹਾਂ ਠੀਕ ਹੈ।
ਤੇ ਜਿੱਦਾਂ ਕਿ ਸਾਡੇ ਹੁਣ ਤੁਸੀਂ ਇਹ ਪਿੰਡ ਵਿੱਚ ਆਏ ਆ, ਸਾਡਾ ਸਾਡੇ ਪਿੰਡ ਦਾ ਪਾਣੀ ਇੱਥੇ ਆ ਰਿਹਾ।
ਹਾਂਜੀ।
ਇੱਥੋਂ ਇਹਦੇ ਅੱਗੇ ਸਕਰੀਨਿੰਗ ਆ ਵੀ ਜਿਹੜੀ ਜਾਲ ਵਿੱਚ ਕੋਈ ਸੀਵਰੇਜ ਦੀ ਚੀਜ਼ ਲੰਘ ਆਉਂਦੀ ਆ, ਉਹ ਜਾਲੀ ਨਾਲ ਅਸੀਂ ਲਾ ਲੈਂਦੇ ਆ।
ਠੀਕ ਹੈ।
ਦੂਸਰਾ ਪੌਂਡ ਸ਼ੁਰੂ ਹੋ ਜਾਂਦਾ, ਉਹਦੇ ਵਿੱਚ ਦੀ ਜਿਹੜਾ ਪਾਣੀ ਆ ਉਹ ਘੁੰਮਦਾ ਆ।
ਠੀਕ ਹੈ। ਇੱਕ ਮਿੰਟ ਮੈਂ ਰੋਕਣਾ ਚਾਹੁੰਦਾ, ਜਿਹੜਾ ਸਾਰੇ ਪਿੰਡ ਦਾ ਪਾਣੀ ਹੈ ਸੀਵਰੇਜ ਰਾਹੀਂ ਇਸ ਜਗ੍ਹਾ ਤੇ ਆ ਰਿਹਾ,
ਘੁੰਮਣ ਨਾਲ ਹਾਂ ਟੋਟਲ ਉਹ ਇੱਥੇ ਆ ਗਿਆ ਜੀ ਜਗ੍ਹਾ ਤੇ। ਟੋਟਲ ਪਾਣੀ ਸਾਡਾ ਅੰਡਰਗਰਾਉਂਡ ਹੀ ਆ ਰਿਹਾ।
ਠੀਕ ਹੈ।
ਪਿੰਡ ਵਿੱਚ ਵੀ ਹੰਡਰਡ ਪਰਸੈਂਟ ਸੀਵਰੇਜ ਪਿਆ ਹੋਇਆ ਆ।
ਠੀਕ ਹੈ।
ਉਹ ਵੀ ਸੀਚੇਵਾਲ ਮਾਡਲ ਦੇ ਤਹਿਤ ਬਾਬਾ ਜੀ ਨੇ ਉਹ ਸਾਰੇ ਸਾਨੂੰ ਅਗਵਾਈ ਕਰਕੇ ਤੇ ਉਹਨੂੰ ਕਰਵਾਇਆ ਬਹੁਤ ਲੰਮੇ ਸਮੇਂ ਤੋਂ, ਕਿਉਂਕਿ ਉੱਨੀ ਸੌ ਨੜਿਨਵੇਂ ਦੇ ਵਿੱਚ ਸਾਡੇ ਜਿਹੜੇ ਪਿੰਡ 'ਚ ਮੇਨ ਲਾਈਨ ਇੱਟਾਂ ਦੇ ਨਾਲ, ਉਦੋਂ ਮਾਡਲ ਉਦੋਂ ਪਾਈਪਲਾਈਨ ਨਹੀਂ ਸੀ ਹੁੰਦੀ, ਇੱਟਾਂ ਦੇ ਨਾਲ ਮਤਲਬ ਉਹ ਢਾਈ ਫੁੱਟ ਦਾ ਸੀਵਰੇਜ ਪਾਇਆ ਸੀ।
ਠੀਕ ਹੈ। ਅੱਛਾ। ਠੀਕ ਹੈ।
ਉਸ ਤੋਂ ਉਪਰੰਤ ਉਹ ਸਮਾਂ ਕੰਮ ਬੰਦ ਰਿਹਾ, ਫਿਰ ਸੀਚੇਵਾਲ ਪਿਆ।
ਹਾਂ।
ਉਸ ਤੋਂ ਬਾਅਦ ਫਿਰ ਅਸੀਂ ਪਾਈਪਲਾਈਨ ਪਾ ਕੇ ਹੰਡਰਡ ਪਰਸੈਂਟ ਆਪਣਾ ਪਿੰਡ ਜਿਹੜਾ ਉਹ ਸੀਚੇਵਾਲ ਮਾਡਲ ਦਰ ਤੇ ਸੀਵਰੇਜ ਸਿਸਟਮ ਪਾ ਕੇ ਤੇ ਪਾਣੀ ਸਾਡਾ ਸਾਰਾ ਇੱਥੇ ਆ ਜਾਂਦਾ ਸੀ।
ਠੀਕ ਹੈ।
ਸਾਡਾ ਛੱਪੜ ਜਿਹੜਾ ਉਹ ਕਾਫੀ ਲੰਮੇ ਸਮੇਂ ਤੋਂ ਉਹਦਾ ਕੰਮ ਹੋਣ ਵਾਲਾ ਸੀਗਾ ਤੇ ਉਹ ਫਿਰ ਨਵੀਂ ਪੰਚਾਇਤ ਜਦੋਂ ਅਸੀਂ ਉੱਨੀ ਵਿੱਚ ਪਹਿਲਾਂ ਬਣਾਈ, ਉਦੋਂ ਨੌਜਵਾਨ ਸਾਰੇ ਇਕੱਠੇ ਹੋਏ, ਸਾਰੇ ਪਿੰਡ ਨੇ ਕਿਹਾ ਵੀ ਆਪਾਂ ਇਹ ਚੀਜ਼ਾਂ ਨੂੰ ਸਵਾਰੀਏ।
ਠੀਕ ਹੈ। ਹਾਂਜੀ। ਹਾਂਜੀ।
ਸੋ ਉਹਦੇ ਆਧਾਰ ਤੇ ਅਸੀਂ ਵੀ ਸੀਚੇਵਾਲ ਮਾਡਲ ਆਪਣੇ ਪਿੰਡ 'ਚ ਲਾਗੂ ਕੀਤਾ।
ਠੀਕ ਹੈ ਜੀ। ਜਦੋਂ ਇੱਥੇ ਆ ਗਿਆ ਸਾਰੇ ਪਿੰਡ ਦਾ ਪਾਣੀ, ਉਸ ਤੋਂ ਬਾਅਦ ਫਿਰ ਅੱਗੇ ਕੀ ਹੁੰਦਾ ਜੀ?
ਹਾਂਜੀ, ਅੱਗੇ ਹਾਂਜੀ ਸੈਕਿੰਡ ਖੂਹ ਦੇ ਵਿੱਚ ਪਾਣੀ ਜਿਹੜਾ ਆ ਇਹ ਘੁੰਮਦਾ ਆ ਥੋੜ੍ਹਾ ਹਲਕਾ, ਕਿਉਂਕਿ ਜਿਹੜਾ ਪਾਈਪ ਰੱਖਣ ਦਾ ਮਾਡਲ ਇਸ ਤਰੀਕੇ ਨਾਲ ਟੱਕਰ ਦਿੰਦੇ ਆ ਵੀ ਜਦੋਂ ਪਾਣੀ ਆਉਂਦਾ ਉਹ ਘੁੰਮਦਾ ਆ, ਜਿਹਦੇ ਨਾਲ ਆਪਾਂ ਗਿੱਬ ਆ, ਕਿਉਂਕਿ ਛੱਪੜ ਸਾਡੇ ਗਿੱਬ ਨਾਲ ਹੀ ਭਰ ਰਹੇ ਆ।
ਠੀਕ ਹੈ। ਹਾਂ। ਅੱਛਾ।
ਉਹ ਜਿਹੜੀ ਸੋਲਿਡ ਜਿੱਦਾਂ ਹੁਣ ਇਹ ਖੂਹ ਆ, ਇਹ ਖੂਹ ਨੂੰ ਅਸੀਂ ਤਕਰੀਬਨ ਹੁਣ ਤਾਂ ਪਾਣੀ ਆਪਾਂ, ਕਿਉਂਕਿ ਹੁਣ ਪਾਣੀ ਸਾਡੇ ਮੱਕੀ ਸ਼ੁਰੂ ਹੋ ਗਈ, ਪਾਣੀ ਚੱਕਣਾ ਸ਼ੁਰੂ, ਮੋਟਰ ਨੇ ਚੱਲ ਪੈਣਾ।
ਠੀਕ ਹੈ। ਹਾਂ। ਹਾਂ।
ਤੇ ਇਹਦਾ ਜਿਹੜਾ ਹੈਗਾ ਆ, ਇਹਨੇ ਜਦੋਂ ਥੱਲੇ ਜਾਣਾ ਪੂਰਾ ਇਹਨੇ ਘੁੰਮਣ ਲੱਗ ਪੈਣਾ, ਘੁੰਮ ਕੇ ਇਹਦੀ ਗਿੱਬ ਜਿਹੜੀ ਵਿੱਚ ਸਾਨੂੰ ਤਕਰੀਬਨ ਸਾਲ 'ਚ ਦੋ ਵਾਰੀ ਇਸ ਖੂਹ ਨੂੰ ਸਾਫ਼ ਕਰ ਲੈਂਦੇ ਆ, ਤੇ ਜਿਹਦੇ ਨਾਲ ਸਾਡੀ ਜਿਹੜੀ ਉਹ ਅੱਗੇ ਜਿਹੜੀ ਆ ਉਹ ਥੱਲੇ ਬਹਿ ਜਾਂਦੀ ਆ।
ਠੀਕ ਹੈ। ਇਹਨੂੰ ਸਾਫ਼ ਕਰ ਲੈਂਦੇ ਆ, ਜਿਹੜੀ ਗਾਰ ਵਗੈਰਾ ਉਹ ਥੱਲੇ ਬਹਿ ਜਾਣੀ ਹੈ। ਠੀਕ ਹੈ ਜੀ। ਇਹ ਤੀਜਾ ਖੂਹ।
ਇਹਦੇ ਨਾਲ ਟੈਕਨੀਕਲੀ ਦੀ ਦੂਜੇ ਖੂਹ ਦੇ ਵਿੱਚ ਦੀ ਹੋ ਕੇ ਥੱਲਿਓਂ ਪਾਈਪ ਲਿਆ ਆ ਵੀ ਜਿਹੜੀ ਤੈਰਨ ਵਾਲੀ ਚੀਜ਼ ਆ ਉਹ ਘੱਟ ਤੋਂ ਘੱਟ ਜਿਹੜੀ ਉਹ ਪੌਂਡ ਦੇ ਵਿੱਚ ਜਾਵੇ, ਨੈਕਸਟ ਪੌਂਡ 'ਚ ਜਾਵੇ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਇਸ ਪੌਂਡ ਤੋਂ ਦੂਸਰੇ ਖੂਹ ਵਿੱਚ ਦੀ ਹੋ ਕੇ ਤੇ ਪੌਂਡ 'ਚ ਚੱਲ ਜਾਂਦਾ ਆ, ਤੇ ਇਹ ਸਾਰਾ ਪੌਂਡ ਵਿੱਚ ਦੀ ਪਾਣੀ ਘੁੰਮ ਕੇ ਦੂਸਰੇ ਪਾਸੇ ਬਿਲਕੁਲ ਆਪੋਜ਼ਿਟ ਸਾਈਡ ਤੇ ਮੋਟਰ ਲਾਈ ਆ, ਉਹ ਮੋਟਰ ਦੇ ਰਾਹੀਂ ਸਾਰਾ ਪਾਣੀ ਸਾਡਾ ਖੇਤੀ ਲਈ ਜਾਂਦਾ।
ਠੀਕ ਹੈ। ਹਾਂ। ਠੀਕ ਹੈ। ਠੀਕ ਹੈ। ਇਹ ਸਾਫ਼ ਹੋ ਜਾਂਦਾ?
ਤਕਰੀਬਨ ਭਾਜੀ ਦੇਖੋ, ਜਿੱਦਾਂ ਆਪਾਂ ਕਹਿੰਦੇ ਪੀਣ ਯੋਗ ਨਹੀਂ, ਖੇਤੀ ਨੂੰ ਲਾਉਣ ਯੋਗ।
ਹਾਂ।
ਇਹਦੀ ਬਕਾਇਦਾ ਜਿਹੜੀ ਆ ਉਹ ਪੋਲੂਸ਼ਨ ਕੰਟਰੋਲ ਬੋਰਡ ਇਹਨਾਂ ਸਾਰੇ ਛੱਪੜਾਂ ਦੀ ਬੀਓਡੀ ਵਗੈਰਾ ਸਟੀਲ ਸਾਰਾ ਕੁਝ ਚੈੱਕ ਹੁੰਦਾ ਆ।
ਠੀਕ ਹੈ। ਠੀਕ ਹੈ।
ਤੇ ਖੇਤੀ ਵਾਸਤੇ ਇਹ ਮਤਲਬ ਵਰਦਾਨ ਸਿੱਧ ਹੋਇਆ, ਕਿਉਂਕਿ ਸਾਡੇ ਤਾਂ ਆਪ ਅਸੀਂ ਖੇਤੀ ਕਰਦੇ ਹਾਂ, ਸਾਡੇ ਚਾਰੇ ਚਾਚੇ ਤਾਏ ਭੈਣ ਭਰਾ ਅਸੀਂ ਸਾਰੇ ਤਕਰੀਬਨ ਸਾਡੇ ਤੀਹ ਖੇਤਾਂ 'ਚ ਪਾਣੀ ਲੱਗ ਰਿਹਾ।
ਹਾਂ, ਤੀਹ ਖੇਤਾਂ 'ਚ ਇਹ ਪਾਣੀ ਜਾਂਦਾ।
ਤੇ ਅਸੀਂ ਹਰ ਸਾਲ ਇਹਦੀ ਮੰਗ ਵੱਧ ਰਹੀ ਆ ਵੀ ਇਹ ਪਾਣੀ ਅੱਗੇ ਤੋਂ ਅੱਗੇ ਜਾਵੇ, ਚਾਹੇ ਵੀ ਲੋਕਾਂ ਨੂੰ ਐਜ਼ ਏ ਲਿਕੁਇਡ ਖਾਦ ਵਾਂਗੂ ਇਹ ਪਾਣੀ ਮਿਲੇ, ਕਿਉਂਕਿ ਇਹ 'ਚ ਸਾਡਾ ਸਾਡੀ ਸੀਵਰੇਜ ਦੀ ਵੇਸਟੇਜ ਹੈ ਨਾ, ਸਾਡਾ ਮੀਂਹ ਦਾ ਪਾਣੀ ਵੀ ਕਾਫੀ ਇਹ 'ਚ ਆਉਂਦਾ ਤੇ ਉਹਨੂੰ ਅਸੀਂ ਸਟੋਰ ਕਰਕੇ ਤੇ ਖੇਤੀ ਲਈ ਯੂਜ਼ ਕਰ ਲੈਂਦੇ
ਠੀਕ ਹੈ, ਠੀਕ ਹੈ। ਹੂੰ, ਹਾਂਜੀ, ਠੀਕ ਹੈ। ਮੀਂਹ ਦਾ ਵੀ ਪਾਣੀ ਇਹਦੇ 'ਚ ਹੋ ਰਿਹਾ। ਠੀਕ ਹੈ। ਜਿਵੇਂ ਇਹਦੇ ਵਿੱਚ ਭਾਜੀ ਬਹੁਤ ਕੁਝ ਆ ਜਾਂਦਾ ਹੈ ਨਾ, ਕੁਝ ਬੋਤਲਾਂ ਆ ਗਈਆਂ ਜਾਂ ਕੋਈ ਲਿਫਾਫੇ ਆ ਗਏ, ਉਹ ਫਿਰ ਇੱਥੇ ਹੀ ਰੋਕ ਲਏ ਜਾਂਦੇ ਨੇ?
ਹਾਂ। ਹਾਂਜੀ ਜੀ। ਉਹ ਇੱਥੇ ਇੱਥੇ ਮੇਨ ਤੇ ਇੱਥੇ ਰੁਕ ਜਾਂਦੇ, ਜਿਹੜੇ ਕੋਈ ਆ ਜਾਂਦਾ ਆ ਉਹਨੂੰ ਫਿਰ ਜਿੱਦਾਂ ਇਹਦੇ ਇੱਕ ਕਾਰਨਰ ਤੇ ਹਵਾ ਨਾਲ ਆ ਜਾਂਦੇ ਆ, ਉਦੋਂ ਫਿਰ ਬਹੁਤ ਘੱਟ ਮਾਤਰਾ 'ਚ ਆਉਂਦੇ।
ਹਾਂ, ਠੀਕ ਹੈ,
ਜਿੱਦਾਂ ਆਮ ਛੱਪੜਾਂ 'ਚ ਆਪਾਂ ਦੇਖਦੇ ਬਹੁਤ ਕੁਝ ਜ਼ਿਆਦਾ ਆ ਜਾਂਦਾ, ਕਿਉਂਕਿ ਇਹ ਸੀਵਰੇਜ ਜਿਹੜਾ ਹੁਣ ਟੈਕਨੋਲੋਜੀ ਆ ਜਿਹੜੀ ਸੀਵਰੇਜ, ਉਹ ਸੀਵਰੇਜ ਇਸ ਤਰੀਕੇ ਨਾਲ, ਕਿਉਂਕਿ ਪਹਿਲਾਂ ਸੀਵਰੇਜ ਪਾਏ ਹੋਏ ਉਦੋਂ ਪਾਈਪ ਸਿੱਧੇ ਤੁਹਾਡੇ ਘਰ ਤੋਂ ਕੋਈ 'ਚ ਰੋਕ ਨਹੀਂ ਸੀ ਆਉਂਦੀ ਸੀ ਕੋਈ ਜਿਹੜੀ ਮਾੜੀ ਚੀਜ਼।
ਠੀਕ ਹੈ। ਹਾਂ ਹਾਂ।
ਹੁਣ ਇਸ ਤਰੀਕੇ ਨਾਲ ਪਾਇਆ ਜਾਂਦਾ ਵੀ ਜੇ ਕੋਈ ਬੰਦਾ ਸੀਵਰੇਜ ਨੂੰ ਬੰਦ ਕਰੂਗਾ, ਉਹ ਆਪਣੀ ਹੌਦੀ ਬੰਦ ਕਰੂਗਾ, ਉਹ ਸੀਵਰੇਜ ਨਹੀਂ ਬੰਦ ਕਰ ਸਕੂਗਾ।
ਅੱਛਾ।
ਉਹਦੇ 'ਚ ਇੱਕ ਤਾਂ ਪੀਟਰੋਪ ਲਾ ਦਿੱਤਾ ਜਾਂਦਾ, ਦੂਜਾ ਜਿਹੜੇ ਜਿਹੜੇ ਥਾਈਂ ਤੁਹਾਡੇ ਘਰ ਦਾ ਕਨੈਕਸ਼ਨ ਉਹਨਾਂ ਉੱਤੇ ਨਾ ਇੱਕ ਢੱਕਣ ਲਾ ਕੇ ਉਹ 'ਚ ਛੇਕ ਕੱਢਦੇ ਜਾਂਦੇ ਤਾਂ ਕਿ ਜਿਹੜੀ ਉਹੋ ਜਿਹੀ ਚੀਜ਼ ਆ ਉਹ ਸੀਵਰੇਜ ਜਾਵੇ ਹੀ ਨਾ।
ਹਾਂ। ਅੱਛਾ, ਹੋ ਜਾਵੇ ਨਾ।
ਤੇ ਇੱਥੇ ਸਾਡੇ ਵੱਡੇ ਪੈਪ ਪਾਏ ਹੋਏ, ਉਹਦਾ ਕਰਕੇ ਮਾੜੀ ਮੋਟੀ ਕੋਈ ਚੀਜ਼ ਆ ਜਾਂਦੀ ਆ, ਪਰ ਫੇਰ ਵੀ ਮਤਲਬ ਅਸੀਂ ਕੋਸ਼ਿਸ਼ ਕਰੀਦੀ ਵੀ ਇਹਨੂੰ ਪਿੱਛੇ ਹੀ ਕੱਢ ਲਈਏ।
ਠੀਕ ਹੈ, ਠੀਕ ਹੈ। ਇਹ ਫਿਰ ਟੈਸਟ ਕਰਾਉਂਦੇ ਹੋ ਭਾਜੀ ਤੁਸੀਂ ਕੀ ਇਹ ਖੇਤੀ ਨੂੰ?
ਹਾਂਜੀ, ਇਹ ਇਹਦੀ ਹਾਂਜੀ ਇਹ ਤਿੰਨ ਲਾਉਣ ਲਈ ਟੈਸਟ ਹੁੰਦੇ ਆ ਜੀ, ਕਿਉਂਕਿ ਖੇਤੀ ਤੁਹਾਡੇ ਸਾਹਮਣੇ ਆ, ਮੱਕੀਆਂ ਹੁਣ ਤੇ ਇਦਾਂ ਪਾਣੀ ਦਿਨ ਰਾਤ ਪਾਣੀ ਚੱਲਣਾ।
ਅੱਛਾ, ਇਹ ਤਾਂ ਬੜੀ ਸੋਹਣੀ ਫਸਲ ਹੈ ਜੀ, ਇਹਨੂੰ ਇਹੀ ਪਾਣੀ ਲੱਗਦਾ?
ਹਾਂਜੀ, ਫਸਲ ਆ ਜੀ, ਹਾਂਜੀ ਇਹ ਪਾਣੀ ਲੱਗਦਾ ਜੀ ਤਕਰੀਬਨ ਝੋਨੇ ਨੂੰ, ਆਲੂਆਂ ਨੂੰ, ਮੱਕੀ ਨੂੰ।
ਅੱਛਾ,
ਤੇ ਸਿਆਲਾਂ ਵਿੱਚ ਸਾਡੀ ਇਹ ਸਟੋਰੇਜ 'ਚ ਤਕਰੀਬਨ ਸਾਡੀ ਪੌਂਡ ਵੱਡਾ ਆ, ਇਹ 'ਚ ਅਸੀਂ ਕੋਸ਼ਿਸ਼ ਕਰੀਦੀ ਨਾ ਸਟੋਰ ਹੋ ਜਾਵੇ, ਮੀਂਹ ਦਾ ਵੀ ਹੋ ਜਾਵੇ।
ਠੀਕ ਹੈ। ਹਾਂਜੀ,
ਤੇ ਫਿਰ ਹੁਣ ਜਿੱਦਾਂ ਗਰਮੀ ਆ ਗਈ, ਹੁਣ ਇਹ ਲਗਾਤਾਰ ਪੰਪ ਚੱਲੀ ਜਾਣਾ ਤੇ ਇਹਨੇ ਪਾਣੀ ਕੱਢੀ ਜਾਣਾ।
ਠੀਕ ਹੈ, ਠੀਕ ਹੈ, ਠੀਕ ਹੈ। ਭਾਜੀ ਇੱਕ ਚੀਜ਼ ਮੈਂ ਦੇਖ ਰਿਹਾ, ਇਹ ਇੱਕ ਹੀ ਤਲਾਅ ਹੈਗਾ, ਤਾਂ ਇਹ ਘੁੰਮ ਕੇ ਕਿਉਂ ਲਿਆਂਦਾ ਜਾ ਰਿਹਾ ਇੱਧਰ ਪਾਣੀ?
ਇਹ ਇਹਨੂੰ ਮਤਲਬ ਸਿਰਫ ਇਹਦਾ ਇਹ ਆ ਵੀ ਜਿੰਨਾ ਮਤਲਬ ਕਿ ਪਾਣੀ ਘੁੰਮ ਮੂਵਿੰਗ ਕਰੂਗਾ, ਇਹਦੇ ਵਿੱਚ ਬੈਕਟੀਰੀਆ ਜਦੋਂ ਪੈਦਾ ਹੋਣ, ਅਸਲ ਮੇਨ ਇਹਦੀ ਪ੍ਰਕਿਰਿਆ 'ਚ ਧੁੱਪ ਪੈਂਦੀ ਆ, ਸਾਡੇ ਕੋਲ ਧੁੱਪ ਬਹੁਤ ਆ, ਧੁੱਪ ਦੇ ਨਾਲ ਜਿਹੜੀ ਔਰ ਪ੍ਰਕਿਰਿਆ ਇਹਦੇ 'ਚ ਪੈਦਾ ਹੋ ਜਾਂਦੀ ਆ, ਜਿਹਦੇ ਨਾਲ ਜਿਹੜੇ ਸੋਲਿਡ ਚੀਜ਼ਾਂ ਨੂੰ ਉਹ ਚੀਜ਼ਾਂ ਜਿਹੜੇ ਕਣੂ ਖਾ ਜਾਂਦੇ ਆ ਤੇ ਪਾਣੀ ਜਿਹੜਾ ਹਲਕਾ ਹੋ ਕੇ ਖੇਤੀ ਨੂੰ ਲਾਉਣ ਯੋਗ ਹੋ ਜਾਂਦਾ।
ਹਾਂਜੀ, ਠੀਕ ਹੈ। ਹਾਂ, ਹੂੰ, ਅੱਛਾ,
ਤੇ ਬਾਕੀ ਜੇ ਸੋਚਿਆ ਜਾਵੇ ਘਰਾਂ 'ਚੋਂ ਅਸੀਂ ਡੋਲਦੇ ਵੀ ਕੀ ਆ, ਅਸੀਂ ਨਹਾਉਂਦੇ ਆ, ਮਾੜਾ ਜਿਹਾ ਸਾਬਣ ਲਾਇਆ ਅਸੀਂ ਤੀਹ ਲੀਟਰ ਚਾਲੀ ਲੀਟਰ ਪਾਣੀ ਡੋਲਤਾ, ਫਲੱਸ਼ ਕਰਦੇ ਪਾਣੀ, ਮਤਲਬ ਬੇਵਜ੍ਹਾ ਪਾਣੀ ਜਿਹੜਾ ਸਾਫ਼ ਪਾਣੀ ਜ਼ਿਆਦਾ ਆ ਰਿਹਾ ਆ।
ਠੀਕ ਹੈ। ਹਾਂ ਹਾਂ। ਅੱਛਾ।
ਗੰਦਗੀ ਤਾਂ ਤਾਂ ਹੋਵੇ ਵੀ ਜੇ ਇੱਥੇ ਕੋਈ ਇੰਡਸਟਰੀ ਹੋਵੇ ਜਾਂ ਕੋਈ ਇੱਥੇ ਇੱਦਾਂ ਦੀ ਚੀਜ਼ ਹੋਵੇ।
ਹਾਂ
ਪਸ਼ੂ ਸਾਡੇ ਸਾਰੇ ਲੋਕ ਡੇਰਿਆਂ 'ਤੇ ਰੱਖਦੇ ਆ, ਘਰਾਂ 'ਚ ਪਸ਼ੂ ਨਹੀਂ ਰੱਖਦੇ, ਸਿਰਫ ਮਨੁੱਖੀ ਵੇਸਟ ਆ।
ਹਾਂ, ਹੂੰ
ਤੇ ਮਨੁੱਖੀ ਵੇਸਟ ਤੁਸੀਂ ਦੇਖ ਲਓ ਵੀ ਉਹ ਸਾਰਿਆਂ ਦੇ ਗਟਰ ਬਣੇ ਆ, ਡਾਇਰੈਕਟ ਕਿਸੇ ਨੇ ਗਟਰ ਦਾ ਪਾਣੀ ਪਾਇਆ ਨਹੀਂ, ਗਟਰ ਤੋਂ ਓਵਰਫਲੋ ਹੋ ਕੇ ਤੇ ਸੀਵਰੇਜ 'ਚ ਪੈਂਦਾ ਆ।
ਹੂੰ, ਹਾਂ ਹਾਂ, ਠੀਕ ਹੈ। ਇਹ ਵੀ ਤੁਸੀਂ ਫਰਕ ਮਹਿਸੂਸ ਕੀਤਾ ਕਿ ਜਿਵੇਂ ਕਿੰਨੇ ਸਾਲ ਹੋ ਗਏ ਤੁਹਾਨੂੰ ਹਨਾ ਇਹ ਪਾਣੀ ਖੇਤਾਂ ਦੇ ਵਿੱਚ ਲਾਉਂਦਿਆਂ, ਜਿਵੇਂ ਖਾਦ ਦੇ ਤੌਰ ਤੇ ਵੀ ਇਹ ਕੰਮ ਕਰਦਾ ਹੋਏਗਾ, ਕੋਈ ਫਸਲ ਦੇ ਝਾੜ 'ਚ ਵੀ ਫਰਕ ਪੈਂਦਾ?
ਹਾਂਜੀ ਜੀ, ਬਿਲਕੁਲ ਕਰਦਾ ਜੀ, ਬਹੁਤ ਝਾੜ ਪੈ ਰਿਹਾ ਜੀ। ਆਲੂ ਦੀ ਫਸਲ ਵਧੀ ਆ, ਮੱਕੀ ਦੀ ਫਸਲ ਵਧੀ ਆ ਬਹੁਤ, ਕਿਉਂਕਿ ਇਹ ਪਾਣੀ 'ਚ ਨਾਈਟ੍ਰੋਜਨ ਬਹੁਤ ਆ, ਕਿਉਂਕਿ ਇਹਦੇ ਬਕਾਇਦਾ ਟੈਸਟ ਹੋਏ ਆ ਪੀ ਯੂ ਤੋਂ ਵੀ ਇਹਦੇ 'ਚ ਨਾਈਟ੍ਰੋਜਨ ਦੀ ਮਾਤਰਾ ਬਹੁਤ।
ਅੱਛਾ, ਠੀਕ ਹੈ। ਅੱਛਾ, ਹਾਂ,
ਇਹਨੂੰ ਮਤਲਬ ਉਹੀ ਹਰ ਜ਼ਿਮੀਂਦਾਰ ਨੂੰ ਕੋਸ਼ਿਸ਼ ਕਰੀਦੀ ਕਹੀਦਾ ਵੀ ਇਹਨੂੰ ਐਜ਼ ਏ ਲਿਕੁਇਡ ਖਾਦ ਵਾਂਗੂ ਦੋ ਦੋ ਤਿੰਨ ਤਿੰਨ ਪਾਣੀ ਆਪਾਂ ਲਾਈਏ, ਵੀ ਵੱਧ ਤੋਂ ਵੱਧ ਹੋਰ ਇਹਨੂੰ ਪਾਈਪਲਾਈਨ ਨੂੰ ਵਧਾਈ ਚੱਲੀਏ, ਵੀ ਜਿੰਨੇ ਵੱਧ ਤੋਂ ਵੱਧ ਜ਼ਿਮੀਂਦਾਰ ਇਹਦਾ ਲਾਹਾ ਲੈ ਲੈਣ ਵਧੀਆ।
ਠੀਕ ਹੈ, ਠੀਕ ਹੈ,
ਬਾਕੀ ਸਾਡੀਆਂ ਉਹੀ ਧਰਤੀ ਥੱਲੋਂ ਪਾਣੀ ਸਾਫ਼ ਆਪਾਂ ਘੱਟ ਕੱਢਾਂਗੇ।
ਠੀਕ ਹੈ। ਹਾਂ,
ਇਹਦੇ ਨਾਲ ਤਿੰਨ ਮੋਟਰਾਂ ਸਾਡੇ ਪਿੰਡ ਦੀਆਂ ਸਮਝ ਲਓ ਅਸੀਂ ਬੰਦ ਕਰ ਦਿੰਦੇ ਸੀਜ਼ਨ ਦੇ ਚਾਰ, ਵੀ ਇਹ ਪਾਣੀ ਲੱਗਣ ਲੱਗ ਪੈਂਦਾ।
ਅੱਛਾ, ਕਣਕ ਨੂੰ ਵੀ ਇਹੀ ਲੱਗੀ ਜਾਣਾ।
ਕਣਕ ਨੂੰ ਵੀ ਲੱਗ ਜਾਣ, ਕਣਕ ਸਾਡੇ ਹੈ ਹੀ ਬਹੁਤ ਥੋੜ੍ਹੀ ਆ, ਜ਼ਿਆਦਾ ਮੱਕੀ ਆ, ਆਲੂ ਆ, ਖਰਬੂਜਾ ਤੇ ਝੋਨਾ, ਕਿਉਂਕਿ ਤਿੰਨ ਫਸਲਾਂ ਸਾਡੇ ਹੁੰਦੀਆਂ ਆ।
ਹਾਂ, ਅੱਛਾ, ਹਾਂ
ਉਹ 'ਚ ਕਣਕ ਤਾਂ ਬਿਲਕੁਲ ਨਾਮ ਮਾਤਰ ਤੁਹਾਨੂੰ ਦਿਸ ਦਿਸੂਗੀ, ਹੁਣ ਮੱਕੀਆਂ, ਖਰਬੂਜੇ ਬਸ ਇਹ ਫਸਲ ਜ਼ਿਆਦਾ ਚੱਲਦੀ।
ਹਾਂ, ਵਾਕਈ। ਇੱਥੋਂ ਫਿਰ ਭਾਜੀ ਖੇਤਾਂ 'ਚ ਕਿਵੇਂ ਜਾਂਦਾ ਜੀ ਪਾਣੀ?
ਇਹ ਸਾਰੀ ਇਹ ਵੀ ਪਾਈਪਲਾਈਨ ਆ ਜੀ।
ਇਹ ਥੱਲੇ ਪਾਏ ਪਾਈਪਲਾਈਨ?
ਹਾਂਜੀ, ਥੱਲੇ ਪਾਈਪਲਾਈਨ ਪਾਈ ਆ, ਨੱਕਾ ਖੋਲ੍ਹਣਾ ਆਪਣੇ ਮੂੰਹ 'ਚ, ਨੱਕਾ ਖੋਲ੍ਹੋ, ਕੋਈ ਆੜ ਨਹੀਂ ਗੀ ਜੀ।
ਹਾਂ,
ਕੋਈ ਤੁਸੀਂ ਢੱਕਣ ਖੋਲ੍ਹੋਗੇ ਤੇ ਖੱਤੇ 'ਚ ਪਾਣੀ ਆ ਜਾਊਗਾ, ਦੂਜੇ ਦੇ ਖੋਲ੍ਹਣਾ ਦੂਜਾ ਖੋਲ੍ਹ ਲੂਗਾ।
ਅੱਛਾ, ਹਾਂ, ਅੱਛਾ,
ਇਸ ਤਰ੍ਹਾਂ ਹਰ ਖੇਤ ਦੇ ਵਿੱਚ ਇੱਕ ਇੱਕ ਨੱਕਾ ਦਿੱਤਾ ਹੋਇਆ, ਉਹ ਨੱਕਾ ਖੋਲ੍ਹਦੇ ਆ ਜਦੋਂ ਵਾਰੀ, ਉਹ ਜ਼ਿਮੀਂਦਾਰ ਸਾਰੇ ਆਪਣੇ ਪਿੰਡ ਦੇ ਆ, ਉਹ ਭਾਈਚਾਰੇ ਦੇ ਨਾਲ ਮਤਲਬ ਸਲਾਹ ਨਾਲ ਸਾਰੇ ਪਾਣੀ ਵਰਤ ਲੈਂਦੇ।
ਠੀਕ ਹੈ। ਹਾਂ, ਆ ਜਾਂਦਾ ਸਾਰੇ ਪਿੰਡ ਨੂੰ ਪਾਣੀ ਪੂਰਾ?
ਨਹੀਂ, ਸਾਰੇ ਪਿੰਡ ਲਈ ਤਾਂ ਬਹੁਤ ਵੱਡਾ ਇੱਕ ਰਕਬਾ ਆ, ਇੱਕ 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 ਹਿੱਸਾ ਆ ਇੱਧਰਲਾ, ਜਿਹਨੂੰ ਅਸੀਂ ਕੋਸ਼ਿਸ਼ ਕਰਦੇ ਵੀ ਕਰ ਲਈਏ ਸਾਰੇ ਪਿੰਡ ਵਾਸਤੇ।
ਅੱਛਾ। ਅੱਛਾ।
ਤੇ ਪਾਣੀ ਮਤਲਬ ਜਿੰਨੀ ਅਸੀਂ ਪਾਣੀ ਦੀ ਕੰਜਪਸ਼ਨ ਵਧਾ ਲਈ ਆ ਨਾ, ਇਹ ਤਾਂ ਮਤਲਬ ਆਪਾਂ ਨਹਿਰ ਵੀ ਨਹੀਂ ਪੂਰਾ ਕਰ ਸਕਦੀ ਸਾਡੇ ਪਿੰਡ ਦਾ ਪਾਣੀ।
ਹਾਂ। ਅੱਛਾ। ਹਾਂ, ਵਧ ਗਿਆ।
ਮਤਲਬ ਕੰਜਪਸ਼ਨ ਬਹੁਤ ਜ਼ਿਆਦਾ ਵੱਧ ਗਈ ਆ। ਆਹ ਜਿਹੜੀ ਮੱਕੀ ਆ, ਇਹ ਵੀ ਬਹੁਤ ਪਾਣੀ ਦੀ ਕੰਜਪਸ਼ਨ ਕਰਦੀ ਆ।
ਠੀਕ ਹੈ।
ਚਲੋ ਤਾਂ ਹੀ ਅਸੀਂ ਕੋਸ਼ਿਸ਼ ਕੀਤੀ ਵੀ ਧਰਤੀ ਥੱਲੋਂ ਕੱਢਣ ਦੀ ਬਜਾਏ ਜਿੰਨਾ ਇਹ ਵਰਤਿਆ ਜਾਵੇ, ਤੇ ਨਾਲੇ ਸਾਡੇ ਅੱਗੇ ਸੜਕ ਤੋੜਦਾ ਸੀ, ਓਵਰਫਲੋ ਹੋ ਕੇ ਸੜਕਾਂ 'ਤੇ ਤੁਰਿਆ ਫਿਰਦਾ ਸੀ, ਹੁਣ ਇਹ ਪਾਣੀ ਜਿਹੜਾ ਸਾਡੇ ਖੇਤਾਂ 'ਚ ਜਾਣ ਲੱਗ ਪਿਆ।
ਹੂੰ। ਹਾਂ। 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 ਠੀਕ ਹੈ। ਇਹ ਭਾਜੀ ਵੈਸੇ ਹੀ ਵੇਖਣ ਨੂੰ ਤਾਂ ਇਹਦਾ ਰੰਗ ਹੋਰ ਲੱਗਦਾ ਹੈ।
ਹਾਂਜੀ, ਬੜਾ ਡਰ ਲੱਗਦਾ ਕਿਉਂਕਿ ਛੱਪੜ ਆ ਨਾ ਅੰਤ ਨੂੰ, ਪਰ ਜਦੋਂ ਆਪਾਂ ਗਲਾਸ ਭਰ ਕੇ ਇਹ ਚੀਜ਼ ਨੂੰ ਕੱਚ ਦੇ ਗਲਾਸ 'ਚ ਦੇਖਦੇ ਤਾਂ ਬਹੁਤ ਲਾਈਟ ਪਾਣੀ, ਜਿੱਦਾਂ ਜਿੱਦਾਂ ਹੁਣ ਇਹਨੂੰ ਅਸੀਂ ਪੌਂਡ ਨੂੰ ਖਾਲੀ ਕਰਕੇ ਫਿਰ ਫਰੈਸ਼ ਪਾਣੀ ਆਉਣ ਲੱਗ ਪੈਣਾ ਆ, ਇਹ ਤਾਂ ਹੋਰ ਮਤਲਬ ਕਿ ਉਹਦੀ ਇਹਦੀ ਸੁਧਾਰ ਆ ਜਾਂਦਾ ਆ ਜਿੰਨਾ ਪਾਣੀ ਜ਼ਿਆਦਾ ਵਰਤ ਕੇ ਫੇਰ ਦੁਬਾਰਾ ਨੂੰ, ਕਿਉਂਕਿ ਹੁਣ ਸੜਿਆਂ ਉਦੋਂ ਛੱਪੜ ਮਾਰਦੇ ਆ ਜਦੋਂ ਹੁਣ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਹੋ ਗਏ ਉਹ ਪਾਣੀ ਨੂੰ ਕਿਸੇ ਨੇ ਛੇੜਿਆ ਹੀ ਨਹੀਂ।
ਹਾਂ, ਡਲ। ਹਾਂ। ਅੱਛਾ। ਹਾਂ। ਹਾਂ। ਹਾਂ।
ਹੁਣ ਇਹ ਪਾਣੀ ਜਿਹੜਾ ਆ ਛੇ ਮਹੀਨਿਆਂ 'ਚ ਇਹ ਚੇਂਜ ਹੋ ਜਾਣਾ, ਇਹਨੂੰ ਇੱਕ ਵਾਰੀ ਖਾਲੀ ਕਰ ਦੇਣਾ ਆ, ਨਵਾਂ ਪਾਣੀ ਜਿਹੜਾ ਫੇਰ ਆ ਜਾਣਾ, ਸਰਕੂਲੇਟ ਜ਼ਿਆਦਾ।
ਠੀਕ ਹੈ। ਸਰਕਲ ਇਹਦਾ ਚੱਲਦਾ ਰਹਿਣਾ।
ਤੁਹਾਨੂੰ ਸਮੈਲ ਛੱਪੜ 'ਤੇ ਖੜ੍ਹੇ ਤੁਹਾਨੂੰ ਕੋਈ ਮੁਸ਼ਕਿਲ ਨਹੀਂ ਆ ਰਿਹਾ, ਪਰ ਇਹੀ ਇਸ ਚੀਜ਼ ਇਸ ਚੀਜ਼ ਦਾ ਕਾਰਨ ਆ ਵੀ ਪਾਣੀ ਨੂੰ ਰੀਯੂਜ਼ ਕਰੀ ਜਾਂਦੇ ਆ, ਪਾਣੀ ਸਾਡਾ ਸੜਿਆਂਦ ਨਹੀਂ ਮਾਰਦਾ।
ਹਾਂ, ਸਮੈਲ ਨਹੀਂ ਆ ਰਹੀ। ਠੀਕ ਹੈ। ਹਾਂ। ਠੀਕ ਹੈ। ਇਹ ਪਾਈਪ ਲੱਗਾ, ਇਹਦੇ ਰਾਹੀਂ ਪਾਣੀ ਖਿੱਚਿਆ ਜਾਂਦਾ ਸਾਰਾ?
ਇਹ ਹਾਂ, ਇਹਦੇ ਰਾਹੀਂ ਇਹਦੇ ਰਾਹੀਂ ਖਿੱਚ ਕੇ ਸਾਰਾ ਪਾ ਕੇ ਤੇ ਅੱਗੇ ਉਹ ਨੱਕ ਮੋਗੇ ਦਿਸਣਗੇ ਸਾਰੇ, ਤਕਰੀਬਨ ਪੱਚੀ ਤੀਹ ਖੇਤ ਆ ਜੀ, ਤੇ ਉਹਨਾਂ ਦੇ ਵਿੱਚ ਮੋਗੇ ਖੜੇ, ਉਹ ਹਵਾ ਵਾਲੇ ਪਾਈਪ ਹੁੰਦੇ ਆ, ਥੱਲੇ ਉਹਦੇ ਮੋਗਾ ਆ, ਉਹ ਢੱਕਣ ਖੋਲ੍ਹਦੇ ਆ ਤੇ ਜ਼ਿਮੀਂਦਾਰ ਦੇ ਖੇਤ ਦੇ ਵਿੱਚ ਪਾਣੀ ਚਲੇ ਜਾਂਦਾ।
ਹਾਂਜੀ। ਠੀਕ ਹੈ। ਠੀਕ ਹੈ। ਹਾਂ। ਠੀਕ ਹੈ। ਇੱਕ ਚਰਚਾ ਭਾਜੀ ਥਾਪਰ ਮਾਡਲ ਦੀ ਵੀ ਚੱਲਦੀ ਹੈ, ਉਹ ਮਾਡਲ ਕੀ ਹੈਗਾ ਉਹਦੇ 'ਚ ਤੇ ਇਹਦੇ ਇਸ ਮਾਡਲ 'ਚ ਕੀ ਫਰਕ ਹੈ?
ਇਹ ਅਸਲ 'ਚ ਫਰਕ ਕੋਈ ਨਹੀਂਗਾ ਜੀ। ਇਹ ਥਾਪਰ ਮਾਡਲ ਜਿਹੜਾ ਆ, ਇਹ ਸੀਚੇਵਾਲ ਮਾਡਲ ਤੋਂ ਨਕਲ ਕਰਕੇ ਬਣਾਇਆ ਗਿਆ, ਕਿਉਂਕਿ ਜਦੋਂ ਕਾਂਗਰਸ ਦੀ ਸਰਕਾਰ ਬਣੀ ਆ ਉਦੋਂ ਦੋ ਹਜ਼ਾਰ ਇਹ ਨੜਿਨਵੇਂ ਦੇ ਵਿੱਚ ਲਾਗੂ ਕਰਤਾ, ਸਤਾਰਾਂ ਦੇ ਵਿੱਚ ਉਹਨਾਂ ਨੇ ਆ ਕੇ ਬਾਬਾ ਜੀ ਨੂੰ ਕਿਹਾ ਵੀ ਅਸੀਂ ਇਹਨੂੰ ਲਾਗੂ ਕਰਨਾ ਚਾਹੁੰਦੇ, ਪਰ ਇਹਦਾ ਨਾਂ ਜਿਹੜਾ ਉਹ ਥਾਪਰ ਯੂਨੀਵਰਸਿਟੀ ਆਪਣੇ ਨਾਂ 'ਤੇ ਰੱਖਣਾ ਚਾਹੁੰਦੀ ਆ।
ਅੱਛਾ। ਹਾਂ। ਠੀਕ ਹੈ। ਅੱਛਾ।
ਤੋ ਉੱਥੇ ਬਾਬਾ ਜੀ ਨੇ ਇਹ ਕਿਹਾ, ਬਾਬਾ ਜੀ ਕਹਿੰਦੇ ਵੀ ਸਾਨੂੰ ਕੋਈ ਪ੍ਰੋਬਲਮ ਨਹੀਂ ਵੀ ਨਾ ਕੋਈ ਵੀ ਹੋਵੇ, ਸਾਡਾ ਮਤਲਬ ਆ ਵੀ ਪੰਜਾਬ ਸਾਫ਼ ਸੁਥਰਾ ਹੋਣਾ ਚਾਹੀਦਾ, ਇਹ ਪਿੰਡਾਂ ਦਾ, ਇਹ ਛੱਪੜਾਂ ਦਾ ਕੰਮ ਹੋਣਾ ਚਾਹੀਦਾ।
ਹਾਂ। ਹਾਂ।
ਤੇ ਉਹ ਉਦੋਂ ਫਿਰ ਥਾਪਰ ਮਾਡਲ ਰੱਖ ਲਿਆ, ਪਰ ਟੈਕਨੀਕ ਜਿਹੜੀ ਆ ਉਹ ਤੋਂ ਜਾਣਦੇ ਨਹੀਂ ਸੀ, ਉਹ ਤਾਂ ਹੀ ਕਈ ਪਿੰਡਾਂ ਦੇ ਵਿੱਚ ਇਹ ਥਾਪਰ ਪ੍ਰੋਬਲਮ ਆਈ, ਉਹ ਪਾਈਪ ਵਗੈਰਾ ਗਲਤ ਰੱਖਦੇ, ਉਹ ਮੁੜ ਕੇ ਪਾਣੀ ਨੇ ਪੂਰੇ ਕੰਮ ਨਹੀਂ ਕੀਤਾ, ਮੰਨ ਲਓ ਜਿਵੇਂ ਉਹ ਚੀਜ਼ ਦਾ ਕਰਕੇ ਸਾਰੀਆਂ ਗਲਤੀਆਂ ਹੋਈਆਂ।
ਹਾਂ। ਹਾਂ। ਹੂੰ।
ਹੋਰ ਥਾਪਰ ਮਾਡਲ ਦੇ ਵਿੱਚ ਕੁਛ ਨਹੀਂਗਾ ਜੀ, ਇਹ ਸਾਰਾ ਹੈ ਸੀਚੇਵਾਲ ਮਾਡਲ ਦੀ ਨਕਲ ਆ ਜੀ।
ਅੱਛਾ।
ਪਹਿਲਾਂ ਸੀਚੇਵਾਲ ਮਾਡਲ ਬਣਿਆ, ਫਿਰ ਦੋ ਹਜ਼ਾਰ ਸਤਾਰਾਂ ਨੜਿਨਵੇਂ ਦੇ ਵਿੱਚ ਮੰਨ ਲਓ ਸੀਚੇਵਾਲ ਮਾਡਲ, ਤੇ ਇਹ ਸਤਾਰਾਂ ਦੇ ਵਿੱਚ।
ਠੀਕ ਹੈ। ਹਾਂ। ਬਣ ਗਿਆ। ਇਹ ਸਤਾਰਾਂ ਦੇ ਵਿੱਚ ਆਇਆ।
ਹਾਂਜੀ ਬਿਲਕੁਲ, ਇਹ ਹਾਂਜੀ ਟੈਕਨੋਲੋਜੀ ਦਾ ਇਹ ਫਰਕ ਸੀ, ਇਹਨੂੰ ਟੈਕਨੋਲੋਜੀ ਜਿਹੜੀ ਆ ਉਹ ਮਤਲਬ ਕੰਮ ਕਰਨਾ ਨਹੀਂ ਪੂਰਾ, ਜਿੱਦਾਂ ਆਪਾਂ ਕਹਿੰਦੇ ਵੀ ਇਹ ਚੀਜ਼ ਪੂਰੀ ਮਿਹਨਤ ਚੋਂ ਨਿਕਲੀ ਆ।
ਇਹ ਪਾਈਪਾਂ ਦਾ ਫਰਕ ਸੀਗਾ, ਕੀ ਕੀਤਾ ਸੀ ਇਹਨਾਂ ਨੇ? ਹਾਂ।
ਉਹ ਇੱਕ ਜਿੱਦਾਂ ਆਪਾਂ ਲਕੀਰਾਂ ਮਾਰ ਲੈਂਦੇ ਜੀ ਆਰਕੀਟੈਕਟ ਤੌਰ 'ਤੇ ਕੰਮ ਕਰਨਾ, ਇਹ ਤਾਂ ਹੁਣ ਘੱਟੋ ਘੱਟ ਦੋ ਤਿੰਨ ਸੌ ਪਿੰਡ ਵਿੱਚ ਲੱਗਾ ਕੰਮ ਚੱਲ ਰਿਹਾ।
ਠੀਕ ਹੈ। ਹਾਂ। ਹੂੰ। ਹੂੰ। ਹਾਂ।
ਦੂਜੀ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਆਉਂਦੀ ਆ, ਚਾਹੇ ਆਪਾਂ ਕੋਈ ਵੀ ਚੀਜ਼ ਸਥਾਪਿਤ ਕਰ ਲੈਂਦੇ ਆ, ਜਿੰਨਾ ਚਿਰ ਉਹ ਚੀਜ਼ ਦੀ ਅਸੀਂ ਮੇਨਟੇਨੈਂਸ ਦੀ ਜ਼ਿੰਮੇਵਾਰੀ ਨਹੀਂ ਲੈਂਦੇ, ਉਹ ਚੀਜ਼ ਭਾਵੇਂ ਸੀਵਰੇਜ ਆ, ਭਾਵੇਂ ਨਾਲੀ ਆ, ਭਾਵੇਂ ਕੁਛ ਵੀ ਆ, ਉਹਨੇ ਬੰਦ ਹੋ ਜਾਣਾ।
ਹੂੰ। ਹਾਂ। ਹਾਂ। ਹਾਂ।
ਆਪਾਂ ਨੂੰ ਵੱਡੀ ਚੀਜ਼ ਇਹ ਆ ਵੀ ਲੋਕ ਜੇ ਪਿੰਡਾਂ 'ਚ ਅਸੀਂ ਇਹ ਮਾਡਲ ਵੀ ਦੇਖਦੇ, ਉਹ ਨਿਗਾਹ ਨਹੀਂ ਮਾਰਦਾ ਕੋਈ। ਹੁਣ ਅਸੀਂ ਤਾਂ ਤੁਹਾਡੇ ਸਾਹਮਣੇ ਪ੍ਰੋਪਰ ਸਾਡੇ ਬੰਦੇ ਵੀ ਕੰਮ ਕਰ ਰਹੇ ਆ, ਕਿਉਂਕਿ ਤੁਸੀਂ ਦੇਖਣ ਆਉਂਦੇ ਆ, ਸਾਡਾ ਪਿੰਡ ਸਾਰਾ ਇੱਥੇ ਸੈਰ ਕਰਦਾ ਆ, ਇਹਨੂੰ ਦੇਖਣ ਲਈ ਆਉਂਦਾ ਆ, ਤੇ ਅਸੀਂ ਇਹਨੂੰ ਪੂਰੀ ਮੇਨਟੇਨੈਂਸ, ਬਹੁਤੇ ਬੰਦੇ ਦੇਖਦੇ ਹੀ ਨਹੀਂ।
ਹਾਂ। ਹੂੰ। ਬਿਲਕੁਲ। ਹੂੰ।
ਮਤਲਬ ਅਸੀਂ ਛੱਪੜ ਨੂੰ ਜਾਂ ਰੂੜੀਆਂ ਨੂੰ ਅਸੀਂ ਆਪਣੇ ਬਿਲਕੁਲ ਆਪਣੇ ਚੋਂ ਕੱਢਤਾ ਆ ਵੀ ਸਾਡੀ ਜ਼ਿੰਮੇਵਾਰੀ ਨਹੀਂ, ਅਸੀਂ ਘਰੋਂ ਬਾਹਰ ਛੱਡਤਾ ਆ, ਉਹ ਕਿਹਨੇ ਦੇਖਣਾ ਕਿ ਸਾਡੀ ਕੋਈ ਜ਼ਿੰਮੇਵਾਰੀ।
ਹਾਂ ਬਿਲਕੁਲ। ਇਹ ਤਾਂ ਬੜਾ ਸਾਫ਼ ਸੁਥਰਾ ਭਾਜੀ ਬਣਾਇਆ ਹੋਇਆ ਤੁਸੀਂ ਇਹ।
ਹਾਂਜੀ।
ਇਹ ਕਦੋਂ ਮਾਡਲ ਅਪਣਾਇਆ ਸੀਗਾ ਤੁਸੀਂ?
ਇਹ ਅਸੀਂ ਜੀ ਇਹ ਜਿਹੜਾ ਮਾਡਲ ਇਹ ਉੱਨੀ ਦੇ ਵਿੱਚ ਅਸੀਂ ਮਤਲਬ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦੇ ਉੱਤੇ ਹੀ ਇਹਨੂੰ ਚਾਲੂ ਕੀਤਾ ਸੀਗਾ।
ਠੀਕ ਹੈ।
ਤੇ ਇਸ ਤਕਰੀਬਨ ਅਸੀਂ ਮਾਡਲ ਬਣਾਉਣ 'ਚ ਅਸੀਂ ਤਿੰਨ ਕੁ ਮਹੀਨੇ ਦਾ ਟਾਈਮ ਲਾਇਆ, ਦੋ ਢਾਈ, ਜ਼ਿਆਦਾ ਟਾਈਮ ਨਹੀਂ।
ਠੀਕ ਹੈ।
ਪਹਿਲਾਂ ਕਿਉਂਕਿ ਪਾਣੀ ਰੋਕਣਾ, ਸਾਡੇ ਉਹ ਫਸਲ ਉਹ ਝੋਨੇ ਦਾ ਸੀਜ਼ਨ ਸ਼ੁਰੂ ਹੋ ਗਿਆ ਸੀਗਾ।
ਠੀਕ ਹੈ।
ਤੇ ਫਿਰ ਅਸੀਂ ਕੋਸ਼ਿਸ਼ ਕੀਤੀ ਵੀ ਹੁਣ ਸੀਜ਼ਨ ਤੇ ਪਾਣੀ ਦੀ ਖਪਤ ਬਹੁਤ ਆ, ਸਿੱਧਾ ਡਾਇਰੈਕਟ ਸੀਵਰੇਜ ਚੋਂ ਪਾਣੀ ਜਿਹੜਾ ਚੱਕ ਕੇ ਤੇ ਖੇਤਾਂ ਨੂੰ ਸ਼ੁਰੂ ਕਰਤਾ।
ਠੀਕ ਹੈ।
ਤੇ ਇਹਦੇ ਸੁਕਾ ਕੇ ਇਹਨੂੰ ਪਾਣੀ ਕੱਢ ਕੇ ਤੇ ਇਹਦੀ ਗਿੱਬ ਕੱਢ ਕੇ ਇਹਦੇ ਪੌਂਡਾਂ ਜਿਹੜੇ ਕਿਨਾਰੇ ਆ ਉਹਨਾਂ ਨੂੰ ਪੰਤਾਲੀ ਡਿਗਰੀ ਤੇ ਥਾਪੜ ਕੇ ਮਸ਼ੀਨਾਂ ਦੇ ਨਾਲ, ਤੇ ਬਕਾਇਦਾ ਇਹਦੇ ਤੇ ਪੈਰ ਰੋਕ ਜਿੱਦਾਂ ਨਹਿਰ ਨਹੀਂ ਪੱਕੀ ਕਰੀਦੀ, ਸਿਰਫ ਚਾਰ ਇੰਚੀ ਇੱਟ ਚਣ ਕੇ ਉੱਤੇ ਘੋਲੀਆ ਪਾਇਆ ਜੀ।
ਹਾਂਜੀ, ਹਾਂ, ਠੀਕ ਹੈ।
ਕੋਈ ਵੱਡੀ ਇੱਟ ਨਹੀਂ ਵੀ ਆਪਾਂ ਖੜੇ ਰੋਕ, ਮਤਲਬ ਬਹੁਤ ਮਤਲਬ ਦੇਖੋ ਨੌ ਦਸ ਗਿਆਰਾਂ ਕਨਾਲ ਥਾਂ ਸਾਡਾ ਜਿਹੜਾ ਆ ਇਹ ਸਾਰਾ ਇਹਦੇ ਆ ਬਨੇਰੇ ਵਗੈਰਾ ਸਾਰਾ ਕਰਕੇ ਵੀਹ ਲੱਖ ਰੁਪਏ ਸਾਡਾ ਲੱਗਾ। ਨਾਲੇ ਇੱਟ ਵੀ ਅਸੀਂ ਸਾਰੀ ਸਾਡੀ ਤੇਈ ਚੌਵੀ ਫੁੱਟ ਡੂੰਘਾ ਵੀ ਆ ਇਹ।
ਅੱਛਾ।
ਤੇ ਹਾਂ ਟਾਂਕਾਂ ਪੂਰੀ ਮਤਲਬ ਸਾਡੇ ਪਿੰਡ ਦੀ ਕਪੈਸਿਟੀ ਚੱਲਦਾ ਇਹ।
ਠੀਕ ਹੈ। ਇਹ ਇੰਨਾ ਕੁ ਖਰਚਾ ਹੀ ਆਉਂਦਾ ਵੀਹ ਲੱਖ ਰੁਪਏ?
ਨਹੀਂ ਦੇਖੋ ਜੀ, ਪਿੰਡ ਦੇ ਦੇਖੋ ਜਗ੍ਹਾ ਜੇ ਕਿਸੇ ਦੀ ਚਾਰ ਕਨਾਲ ਜਗ੍ਹਾ ਉਹਦਾ ਘਟ ਜਾਣਾ।
ਠੀਕ ਹੈ।
ਜੇ ਦੀ ਛੇ ਕਨਾਲ ਜਗ੍ਹਾ ਆ, ਜਿੱਦਾਂ ਦੀ ਜਗ੍ਹਾ ਆ, ਜਿੰਨਾ ਤੁਸੀਂ ਡੂੰਘਾ ਕਰਨਾ ਆ ਉਹ ਹਿਸਾਬ ਨਾਲ ਤੁਹਾਡਾ ਖਰਚਾ, ਮਤਲਬ ਖਰਚਾ ਤਾਂ ਉਹ ਇੱਟਾਂ ਦਾ, ਮਿਹਨਤ, ਕੋਈ ਚੀਜ਼ ਹਰ ਚੀਜ਼ ਵਧੀ ਜਾਣੀ ਆ, ਤੇ ਜੇ ਛੋਟਾ ਹੋਈ ਜੋ ਘਟੀ ਜਾਣੀ ਆ।
ਠੀਕ ਹੈ।
ਤੇ ਜੇ ਆਪਾਂ ਹੁਣ ਕੱਚਾ ਕੰਮ ਕੱਚੇ ਨੇ ਵੀ ਉਨਾ ਹੀ ਕਰਨਾ ਸੀਗਾ।
ਠੀਕ ਹੈ।
ਸਰ ਪ੍ਰੋਬਲਮ ਇਹ ਆ ਵੀ ਕੱਚੇ ਦੇ ਨਾਲ ਜਿਹੜਾ ਘਾਹ ਹੁੰਦਾ ਆ ਉਹ ਜਾਂ ਘੱਲ ਪੈ ਜਾਂਦੇ ਆ, ਉਹ ਸਫਾਈ ਜੀ ਨਜ਼ਰ ਨਹੀਂ ਆਉਂਦੀ। ਹੁਣ ਇੱਕ ਵਾਰੀ ਅਸੀਂ ਪੱਕਾ ਕਰ ਲਿਆ, ਹੁਣ ਇਹ ਹਮੇਸ਼ਾ ਇਹਦਾ ਸਾਫ਼ ਰਹਿੰਦਾ ਆ। ਸਿਰਫ ਵਿੱਚ ਮਾੜਾ ਮੋਟਾ ਕੋਈ ਉੱਤੇ ਚੀਜ਼ ਸਾਡੇ ਪੱਕੇ ਬੰਦੇ ਰੱਖੇ ਆ ਜੀ, ਦੋ ਬੰਦੇ ਰੱਖੇ ਆ।
ਇਹ ਫਿਰ ਰੱਖਿਆ ਤੁਸੀਂ ਕਿਸੇ ਨੂੰ ਇੱਥੇ ਸਫਾਈ ਕਰਨ ਲਈ? ਅੱਛਾ।
ਉਹ ਅਸੀਂ ਆਪਣੇ ਮਤਲਬ ਆਪਣੇ ਪਰਿਵਾਰਕ ਤੌਰ ਤੇ ਵੀ ਉਹਨਾਂ ਨੂੰ ਅਸੀਂ ਮਤਲਬ ਉਹਨਾਂ ਕੋਲ ਅਸੀਂ ਕੰਮ ਲੈਂਦੇ ਆ, ਮਤਲਬ ਪੈਸੇ ਦਿੰਦੇ ਉਹਨਾਂ ਨੂੰ।
ਅੱਛਾ।
ਤੇ ਪੰਚਾਇਤ ਵੱਲੋਂ ਵੀ ਤੇ ਆਪਣੇ ਅਸੀਂ ਜਿੰਨਾ ਰਲ ਮਿਲ ਕੇ ਸਾਰੇ ਕੋਸ਼ਿਸ਼ ਕਰਦੇ ਆ। ਸਾਰਾ ਨਗਰ ਹੀ ਚਾਹੁੰਦਾ ਵੀ ਕਿਉਂਕਿ ਸਾਡੇ ਸਾਡੇ ਪਿੰਡ ਦੀ ਹੁਣ ਇੱਕ ਤਰ੍ਹਾਂ ਦੀ
ਬਿਲਕੁਲ ਵਾਕਈ ਇਹ ਤਾਂ ਪਾਰਕ ਬੜੀ ਸੋਹਣੀ ਲੱਗਦੀ ਜੀ ਦੇਖਣ ਨੂੰ, ਐ ਜਿਵੇਂ ਕਿਤੇ ਚੰਡੀਗੜ੍ਹ ਦੇ ਵਿੱਚ ਕੋਈ ਪਾਰਕ ਬਣੀ ਹੋਵੇ।
ਸੋਚ ਨਹੀਂ ਸਕਦੇ ਵੀ ਮਤਲਬ ਪ੍ਰੀ ਜਿਹੜੇ ਪ੍ਰੀ ਵੈਡਿੰਗ ਸ਼ੂਟਿੰਗਾਂ ਜਿਹੜੀਆਂ ਹੁੰਦੀਆਂ ਉਹ ਇੱਥੇ ਹੁੰਦੀਆਂ ਆ ਕੇ।
ਅੱਛਾ, ਪ੍ਰੀ ਵੈਡਿੰਗ ਸ਼ੂਟ ਕਰਨ ਆ ਜਾਂਦੇ
ਆ ਕੇ ਕੋਈ ਪ੍ਰੀ ਵੈਡਿੰਗ ਸ਼ੂਟ, ਮਤਲਬ ਇਹੋ ਜਿਹੀਆਂ ਸ਼ੂਟਾਂ, ਮਤਲਬ ਲੋਕ ਇੱਥੇ ਆ ਕੇ ਮਤਲਬ ਪਰਿਵਾਰਾਂ ਨੂੰ ਲੈ ਕੇ ਆਉਂਦੇ ਆ।
ਅੱਛਾ।
ਤੋਂ ਇਹ ਚੀਜ਼ਾਂ ਆ ਵੀ ਮਾਡਲ ਦਾ ਮਤਲਬ ਇਹ ਆ ਵੀ ਆਪਾਂ ਉਹ ਚੀਜ਼ਾਂ ਨੂੰ ਸਾਫ਼ ਸੁਥਰਾ ਕਰ ਲਿਆ, ਆਪਣੇ ਕੂੜੇ ਨੂੰ ਸਾਂਭ ਲਿਆ, ਆਪਣੇ ਪਾਣੀ ਨੂੰ ਸਾਂਭ ਲਿਆ।
ਹਾਂ, ਵਾਕਈ ਗੱਲ ਠੀਕ ਹੈ।
ਹਾਂਜੀ। ਤੇ ਤੁਹਾਡੀ
ਇਹ ਇਹ ਪਹਿਲਾਂ ਕੀ ਹਾਲਾਤ ਸੀਗੇ ਭਾਜੀ? ਇੱਥੇ ਛੱਪੜ ਹੁੰਦਾ ਸੀਗਾ?
ਮੈਂ ਕਿਹਾ ਟੋਟਲ ਜਿੱਥੇ ਆਪਾਂ ਦੇਖ ਰਹੇ ਹਾਂ ਘਾਹ ਬੂਟੇ ਲੱਗੇ, ਕੱਖ ਵੀ ਨਹੀਂ ਸੀਗਾ।
ਅੱਛਾ।
ਸਾਰਾ ਕੁਛ ਇੱਥੇ ਛੱਪੜ ਪਾਣੀ ਓਵਰ ਬਾਰਾਂ ਮਹੀਨੇ ਮਤਲਬ ਛੱਪੜ ਸਾਡਾ ਓਵਰਫਲੋ ਹੋ ਕੇ ਤੇ ਰੋਡ ਤੇ ਡਿੱਗਦਾ ਸੀ, ਸੜਕ ਤੋੜਦਾ ਰਹਿੰਦਾ ਸੀਗਾ, ਕਿਉਂਕਿ ਪਾਣੀ ਦੀ ਵਰਤੋਂ ਵੱਧਦੀ, ਛੱਪੜ 'ਚ ਜਗ੍ਹਾ ਨਹੀਂ ਸੀ, ਉਹ ਤਾਂ ਪੂਰਾ ਗਿੱਬ ਨਾਲ ਭਰ ਗਿਆ ਸੀਗਾ। ਕਾਫੀ ਲੰਮੇ ਸਮੇਂ ਤੋਂ ਮਤਲਬ ਕੰਮ ਹੋਣ ਵਾਲਾ ਸੀ।
ਅੱਛਾ।
ਫਿਰ ਉਸ ਪਹਿਲ ਦੇ ਆਧਾਰ ਤੇ ਜੋ ਉੱਨੀ ਦੇ ਵਿੱਚ ਪੰਚਾਇਤ ਬਣਾਈ ਅਸੀਂ ਨੌਜਵਾਨਾਂ ਦੀ, ਉਦੋਂ ਸਾਰਿਆਂ ਨੇ ਐਨ ਆਰ ਆਈਆਂ ਨੇ ਬਾਬਾ ਜੀ ਨੂੰ ਬੇਨਤੀ ਕੀਤੀ ਵੀ ਆਪਾਂ ਅਸੀਂ ਇਹਨੂੰ ਸਵਾਰਨਾ, ਤੇ ਬਾਬਾ ਜੀ ਨੇ ਸਾਡਾ ਬਹੁਤ ਵੱਡਾ ਸਹਿਯੋਗ, ਜਿੰਨਾ ਨਕਸ਼ਾ ਬਣਿਆ ਸਾਰਾ ਬਾਬਾ ਜੀ ਨੇ ਆਪ ਬਣਾਇਆ ਹੋਇਆ।
ਇਹ ਪਾਰਕ ਦਾ ਵੀ ਸਾਰਾ?
ਪਾਰਕ ਦਾ ਵੀ ਸਾਰਾ ਉਹਨਾਂ ਦਾ ਬਣਾਇਆ, ਕੋਈ ਅਸੀਂ ਇੰਜੀਨੀਅਰ ਤੋਂ ਨਹੀਂ ਨਕਸ਼ਾ ਲਿਆ ਹੋਇਆ।
ਅੱਛਾ।
ਨਹੀਂ ਤੇ ਕਈ ਪਿੰਡ ਇਹਦਾ ਹਰੀਪੁਰ ਪਿੰਡ ਆ, ਬਹੁਤ ਸੋਹਣਾ ਉਹਨਾਂ ਨੇ ਕੰਮ ਕੀਤਾ ਹਰੀਪੁਰ ਬਾਠਾਂ, ਉੱਥੇ ਸੀਵਰੇਜ ਸਿਸਟਮ ਜਿਹੜਾ ਬਾਬਾ ਜੀ ਸੀਚੇਵਾਲ ਮਾਡਲ ਤੇ ਬਣਿਆ।
ਹਾਂ ਅੱਛਾ।
ਉੱਥੇ ਉਹਨਾਂ ਨੇ ਪਾਰਕਾਂ ਚੰਡੀਗੜ੍ਹ ਤੋਂ ਮਤਲਬ ਬੰਦੇ ਸੱਦ ਕੇ ਡਿਜ਼ਾਈਨ ਕਰਵਾਈਆਂ।
ਅੱਛਾ।
ਲੱਖਾਂ ਰੁਪਈਆ ਮਤਲਬ ਸਗਲੀ ਡਿਜ਼ਾਈਨਿੰਗ ਤੇ ਲਾਇਆ।
ਠੀਕ ਹੈ।
ਤੇ ਅਸੀਂ ਤੇ ਸਾਰਾ ਕੁਝ ਜਿਹੜਾ ਇਹ ਬਾਬਾ ਜੀ ਨੇ ਜਿੱਦਾਂ ਸਾਨੂੰ ਕਿਹਾ ਵੀ ਇਦਾਂ ਬਣਾ ਕੇ ਇੱਕ ਪੇਪਰ ਤੇ ਦੱਸਤਾ ਬੰਦਾ ਬਹਾ ਕੇ ਵੀ ਇਦਾਂ ਦਾ ਬਣਾ ਦਿਓ।
ਅੱਛਾ।
ਬੱਸ ਸਟੈਂਡ ਦੀ ਜਗ੍ਹਾ ਬੱਸ ਸਟੈਂਡ ਬਣਾਤਾ, ਹਲਟੀ ਦੀ ਜਗ੍ਹਾ ਹਲਟੀ ਬਣ ਗਈ ਆ, ਤੇ ਜਿਹੜੀ ਓਪਨ ਜਿਮ ਆ ਜਿੱਥੇ ਉੱਥੇ ਓਪਨ ਜਿਮ ਆ, ਉੱਥੇ ਕੂੜਾ ਹੁੰਦਾ ਹੈਗਾ ਜੀ।
ਠੀਕ ਹੈ।
ਇੱਕ ਪਰਿਵਾਰ ਦਾ ਸਾਡੇ ਕਬਜ਼ਾ ਸੀਗਾ ਜੀ ਉੱਥੋਂ, ਫਿਰ ਉਹ ਉਹਨਾਂ ਨੂੰ ਬੇਨਤੀ ਕੀਤੀ ਵੀ ਇਹ ਬੱਸ ਸਟੈਂਡ ਦੀ ਜਗ੍ਹਾ ਆ, ਤੁਸੀਂ ਕਬਜ਼ਾ ਛੱਡੋ।
ਠੀਕ ਹੈ,
ਤਿੰਨ ਜਗ੍ਹਾ ਸੀਗੇ ਕਬਜ਼ੇ।
ਅੱਛਾ।
ਤੇ ਚਲੋ ਸਹਿ ਦੋ ਪਰਿਵਾਰ ਸਹਿਮਤੀ ਨਾਲ ਛੱਡ ਗਏ, ਇੱਕ ਪਰਿਵਾਰ ਨਾਲ ਥੋੜੀ ਸਾਡੀ ਕਰਨੀ ਪਈ, ਦੋ ਚਾਰ ਮਹੀਨੇ ਲੱਗੇ।
ਅੱਛਾ।
ਤੇ ਪਰ ਹੁਣ ਅਸੀਂ ਸਾਰੀ ਜਿੰਨੀ ਜਗ੍ਹਾ ਸਾਡੀ ਆ, ਅਸੀਂ ਪਿੰਡ ਵਿੱਚ ਇੰਟਰਲੋਕ ਸਾਡੇ ਜਿੱਥੇ ਆਈ ਆ, ਪੈਸੇ ਆਏ, ਉਹ ਲਾਤੀ। ਜਿਹੜੀ ਇੱਟ ਬਚੀ ਆ, ਉਹ ਇੱਕ ਵੀ ਇੱਟ ਮਤਲਬ ਅਸੀਂ ਜਾਇਆ ਨਹੀਂ ਜਾਣ ਦਿੱਤੀ। ਉਹ ਸਾਰੀ ਇੱਟ ਦੇ ਨਾਲ ਹੀ ਸਾਡੇ ਸਾਰੇ ਮਾਡਲ ਨੂੰ ਅਸੀਂ ਜਿੰਨੀ ਸਾਡੀ ਜ਼ਮੀਨ ਸੀ ਇਹ ਜਗ੍ਹਾ ਦੀ, ਉਹਨੂੰ ਕਵਰ ਕਰਤਾ ਆ, ਉਹਨੂੰ ਗੇਟ 'ਚ ਲਾਤਾ ਆ ਵੀ ਕੱਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹੋ ਜਿਹੀ ਕੋਈ ਬੱਚ ਆਉਣ ਵਾਲੀ ਪੀੜ੍ਹੀ ਨੂੰ ਸਾਨੂੰ ਤੰਗੀ ਨਾ ਆਵੇ ਵੀ ਇੱਥੇ ਕੋਈ ਕਬਜ਼ਾ ਕਰ ਲੂਗਾ ਜਾਂ ਇਹਨੂੰ ਕੋਈ।
ਅੱਛਾ, ਬਾਜਵਾ ਸਾਹਿਬ ਤਾਂ ਕਹਿੰਦੇ ਕਿ ਸੀਚੇਵਾਲ ਸਾਹਿਬ ਕੋਈ ਇੰਜੀਨੀਅਰ ਲੱਗੇ ਨੇ, ਇਹ ਫਿਰ ਸਾਰਾ ਉਹਨਾਂ ਆਪ ਹੀ ਕੀਤਾ ਕਿ ਕੋਈ ਲਾਇਆ ਸੀਗਾ ਇੰਜੀਨੀਅਰ ਤੁਸੀਂ ਇੱਥੇ?
ਬੰਦਾ ਦੱਸ ਕੇ ਸਾਰਾ, ਕੋਈ ਇੰਜੀਨੀਅਰ ਨਹੀਂ, ਆਪਣੇ ਤੌਰ ਤੇ ਕੋਈ ਅਸੀਂ ਗੱਲ ਝੂਠ ਬੋਲਣਾ, ਆਪਣੇ ਤੌਰ ਤੇ ਕੀਤਾ। ਸਾਡੇ ਕੋਲ ਹਜੇ ਤੱਕ ਇਹਦੀ ਪ੍ਰਿੰਟ ਆਊਟ ਵੀ ਪਿਆ ਆ।
ਅੱਛਾ।
ਉਹਨਾਂ ਨੇ ਦੱਸਿਆ ਵੀ ਇਦਾਂ ਦਾ ਬਣਾ ਦਿਓ, ਅਸੀਂ ਉਹ ਕਰੀ ਗਏ। ਜੇ ਕੋਈ ਚ ਸੋਧ ਸੀਗੀ ਉਹ ਦੱਸ ਕੇ ਸਾਨੂੰ ਕਰਵਾਈ ਗਏ, ਅਸੀਂ ਉਦਾਂ ਹੀ ਕੀਤੀ। ਆਹ ਰਸਤੇ ਹੁਣ ਆਪਾਂ ਇੱਕ ਚੀਜ਼ ਦੀ ਇੱਕ ਹੁੰਦਾ ਵੀ ਆਹ ਗੱਲ ਆ ਛੱਪੜਾਂ ਦੀ ਗੱਲ ਆ, ਆਹ ਸੜਕਾਂ ਬਣਾਈਆਂ, ਕੋਈ ਸੋਚ ਸਕਦਾ ਇਹ ਟਿੱਬੇ ਇੱਥੋਂ ਸਾਡੇ ਪਿੰਡ ਤੋਂ ਅੱਗੇ ਮਤਲਬ ਕਿ ਚਾਲੀ ਚਾਲੀ ਫੁੱਟ ਦੇ ਢੋੜੇ ਟਿੱਬੇ ਰਾਜਸਥਾਨ 'ਚ ਨਹੀਂ ਹੁੰਦੇ ਸੀ, ਤੇ ਡੰਡੀ ਜਾਂਦੀ ਹੁੰਦੀ ਸੀ। ਅੱਜ ਤੁਸੀਂ ਹਾਈਵੇ ਵਗਣ ਡਿਆ। ਇਹ ਸੰਤ ਸੀਚੇਵਾਲ ਦੀਆਂ ਮਿਹਨਤਾਂ ਜੀ। ਉੱਨੀ ਸੌ ਤਰਾਨਵੇਂ ਤੋਂ ਇਸ ਇਲਾਕੇ ਦੇ ਵਿੱਚ ਅਸੀਂ ਬਿਲਕੁਲ ਛੋਟੇ ਛੋਟੇ ਸੀਗੇ ਜਦੋਂ ਸਾਡੇ ਇਲਾਕੇ ਜਾ ਕੇ ਉਹਨਾਂ ਨੇ ਸੜਕਾਂ ਦਾ ਸੇਵਾ ਸ਼ੁਰੂ ਕੀਤੀ ਆ। ਉਸ ਸਮੇਂ ਤੋਂ ਸਾਡਾ ਸਾਰਾ ਇਲਾਕਾ, ਸਾਡਾ ਨਗਰ, ਸਾਡੇ ਪਰਿਵਾਰ, ਅਸੀਂ ਹੱਥੀਂ ਕਈਆਂ ਟੋਕਰਿਆਂ ਨਾਲ ਰਾਵਾਂ ਤੇ ਮਿੱਟੀਆਂ ਪਾਈਆਂ ਸਾਡੇ ਭੈਣ ਭਰਾਵਾਂ ਨੇ, ਬਜ਼ੁਰਗਾਂ ਨੇ, ਤੇ ਅੱਜ ਉਹਦਾ ਲਾਹਾ ਅਸੀਂ ਲੈ ਰਹੇ। ਸਾਡੀ ਜ਼ਮੀਨ ਦੀ ਵੈਲਿਊ, ਸਾਡੇ ਪਿੰਡਾਂ ਦੀ ਵੈਲਿਊ ਅੱਜ ਇੰਨੀ ਵੱਧ ਗਈ ਆ ਜੇ ਇਹਨੂੰ ਸੋਚ ਨਹੀਂ ਸਕਦੇ। ਮਤਲਬ ਬਾਜਵਾ ਸਾਹਿਬ ਤਾਂ ਬਹੁਤ ਛੋਟੀ ਗੱਲ ਕਰ ਰਹੇ ਆ, ਐਡੇ ਵੱਡੇ ਲੀਡਰ ਦੇ ਮੁਖੋਂ ਐਡੇ ਵੱਡੇ ਸ਼ਖਸੀਅਤ ਲਈ ਗੱਲ ਕਹਿਣੀ ਬਹੁਤ ਹੋਸ਼ੀ ਗੱਲ।
ਵਾਕਈ ਕੰਮ ਤਾਂ ਉਹਨਾਂ ਬਹੁਤ ਕੀਤੇ। ਮੈਨੂੰ ਲੱਗਦਾ ਕਿ ਕਈ ਵਾਰੀ ਇਹ ਵੀ ਹੁੰਦਾ ਕਿ ਰਾਜਨੀਤੀ ਦੇ ਵਿੱਚ ਆਉਣ
ਬਸ ਹਾਂਜੀ, ਬਸ ਬਸ ਉਹੀ ਸਾਰਾ ਆਇਆ ਗੱਲ, ਉਹ ਰਾਜਨੀਤੀ ਦੇ
ਇਹ ਚੀਜ਼ਾਂ ਸਾਰੀਆਂ ਹੋ ਗਈਆਂ। ਭਾਜੀ ਮੈਂ ਦੇਖ ਰਿਹਾ ਇਹ ਖੂਹ ਬਣਾਇਆ ਪੁਰਾਣਾ ਹੈ?
ਇਹ ਹਲਟੀ ਸੀ ਜੀ ਪੁਰਾਣੀ, ਮਿੱਟੀ 'ਚ ਦੱਬ ਚੁੱਕੀ ਸੀ।
ਅੱਛਾ।
ਤੋਂ ਮਤਲਬ ਜਦੋਂ ਸਾਰਾ ਇਹ ਕਰਨਾ ਸ਼ੁਰੂ ਕੀਤਾ ਤਾਂ ਸਾਨੂੰ ਬਾਬਾ ਜੀ ਨੇ ਗਾਈਡ ਕੀਤਾ ਸੰਤ ਸੀਚੇਵਾਲ ਜੀ ਕੋਲ, ਕਿੱਥੇ ਸਾਡੇ ਸੀਨੀਅਰ ਸੈਕੰਡਰੀ ਸਕੂਲ ਆ ਬਹੁਤ ਪੁਰਾਣਾ।
ਅੱਛਾ।
ਤੇ ਬਾਬਾ ਜੀ ਇੱਥੇ ਵੀ ਦੋ ਸਾਲ ਪੜ੍ਹੇ ਆ ਸਕੂਲ ਦੇ ਵਿੱਚ, ਹਾਈ ਸੈਕੰਡਰੀ। ਉਦੋਂ ਉਦੋਂ ਉਹਨਾਂ ਨੇ ਦੱਸਿਆ ਵੀ ਜਦੋਂ ਅਸੀਂ ਪੜ੍ਹਨ ਆਉਂਦੇ ਹੁੰਦੇ ਸੀ ਇੱਥੇ ਹਲਟੀ ਵਗਦੀ ਹੁੰਦੀ ਸੀ।
ਅੱਛਾ।
ਤੁਹਾਡੇ ਬਜ਼ੁਰਗ ਵੀ ਪਾਣੀ ਪੀਂਦੇ, ਤੁਹਾਡੇ ਫੌਲੀ ਬਣੀ ਪਸ਼ੂ ਵੀ ਪਾਣੀ ਪੀਂਦੇ ਸੀ।
ਅੱਛਾ।
ਤੇ ਜਦੋਂ ਸਾਨੂੰ ਦੱਸਿਆ ਤਾਂ ਫਿਰ ਅਸੀਂ ਇਹਦੀ ਨਿਸ਼ਾਨਦੇਹੀ ਕੱਢਣੀ ਸ਼ੁਰੂ ਕੀਤੀ, ਇਹਨੂੰ ਪੱਟ ਪੱਟ ਕੇ ਲੱਭਣਾ ਸ਼ੁਰੂ ਕੀਤਾ, ਫਿਰ ਲੱਭਿਆ, ਲੱਭ ਕੇ ਇਹਨੂੰ ਪ੍ਰੋਪਰ ਤਿਆਰ ਕਰਵਾਇਆ। ਬਾਬਾ ਜੀ ਨੇ ਕਿਹਾ ਵੀ ਇਹਨੂੰ ਤੁਸੀਂ ਤਿਆਰ ਕਰਵਾਓ।
ਅੱਛਾ।
ਵੀ ਇਹਦਾ ਮਟੀਰੀਅਲ ਬੰਦਾ ਲੱਭੋ ਕੋਈ ਇਦਾਂ ਦਾ, ਕਿਉਂਕਿ ਸਾਰਾ ਕੁਝ ਗਵਾ ਚੁੱਕਾ ਸੀ। ਫਿਰ ਜੀ ਮਲਵੇ ਚੋਂ ਮਿਸਤਰੀ ਬਲਦੇਵ ਸਿੰਘ ਆ, ਉਹਨਾਂ ਨੂੰ ਲੱਭ ਕੇ ਸਾਰਾ ਅਸੀਂ ਆਪਣੇ ਦਾਦਾ ਜੀ ਜੱਜ ਬਾਬੂ ਦਲੀਪ ਸਿੰਘ ਸੰਧੂ ਮੇਰੇ ਦਾਦਾ ਜੀ, ਅਸੀਂ ਆਪਣੇ ਪਰਿਵਾਰ ਚ ਉਹਨਾਂ ਦੀ ਯਾਦ ਦੇ ਵਿੱਚ ਇਹਦੀ ਸੇਵਾ।
ਅੱਛਾ, ਇਹ ਚੱਲਦਾ ਜੀ ਹੁਣ?
ਇਹ ਬਕਾਇਦਾ ਚੱਲਦਾ ਜੀ।
ਦਿਖਾਓਗੇ ਚਲਾ ਕੇ?
ਜ਼ਰੂਰ ਜੀ।
ਅੱਛਾ, ਇਹ ਤਾਂ ਬੜੀ ਸੋਹਣੀ ਗੱਲ ਹੈ ਜੀ। ਅੱਜ ਕੱਲ੍ਹ ਤਾਂ ਵੈਸੇ ਇਹ ਚੀਜ਼ਾਂ ਦਿਖਦੀਆਂ ਨਹੀਂ।
ਹਾਂਜੀ ਸਰ, ਇਹ ਬਾਬਾ ਜੀ ਦੀ ਪ੍ਰੇਰਣਾ ਸੀ ਵੀ ਇਹ ਚੀਜ਼ਾਂ ਨੂੰ ਤੁਸੀਂ ਤੁਹਾਡੇ ਬੱਚੇ ਜਿਹੜੇ ਦੇਖਣਗੇ ਜੀ।
ਠੀਕ ਹੈ। ਵਾਕਈ ਆਹ ਦੇਖੋ ਇੱਧਰ ਪਾਣੀ ਜਿਹੜਾ ਉਹ ਨਿਕਲ ਰਿਹਾ। ਤਾਂ ਐਵੇਂ ਹੀ ਪਹਿਲਾਂ ਜਿਹੜੇ ਉਹ ਖੂਹ ਹੁੰਦੇ ਸੀਗੇ ਤਾਂ ਉਹ ਸਾਂਭਿਆ ਹੋਇਆ ਕਿ ਇੱਥੇ ਪੁਰਾਣਾ ਕੋਈ ਖੂਹ ਹੁੰਦਾ ਸੀਗਾ, ਤਾਂ ਬੱਚਿਆਂ ਨੂੰ ਦੱਸਿਆ ਜਾਊਗਾ ਕਿ ਪਹਿਲਾਂ ਕਿਵੇਂ ਪਾਣੀ ਕੱਢਿਆ ਜਾਂਦਾ ਹੁੰਦਾ ਸੀਗਾ ਖੂਹਾਂ ਦੇ ਵਿੱਚੋਂ। ਅੱਜ ਕੱਲ੍ਹ ਤਾਂ ਸਮਰਸੀਬਲ ਆ ਗਏ ਤਾਂ ਆਸਾਨੀ ਦੇ ਨਾਲ ਪਾਣੀ ਆ ਜਾਂਦਾ। ਤਾਂ ਪਹਿਲਾਂ ਇੱਥੇ ਬਲਦ ਜੋਏ ਜਾਂਦੇ ਹੁੰਦੇ ਸੀਗੇ, ਤਾਂ ਉਹਨਾਂ ਦੇ ਨਾਲ ਇਹ ਹਲਟਾਂ ਦੇ ਨਾਲ ਪਾਣੀ ਨਿਕਲਦਾ ਹੁੰਦਾ ਸੀਗਾ। ਤਾਂ ਇਹ ਬੜੀ ਵਧੀਆ ਇਹ ਚੀਜ਼ ਹੈਗੀ। ਮੈਨੂੰ ਲੱਗਦਾ ਭਾਜੀ ਲੋਕ ਆ ਜਾਂਦੇ ਹੋਣਗੇ ਇਹ ਤਾਂ ਦੇਖਣ ਇੱਥੋਂ।
ਬਹੁਤ ਬਹੁਤ, ਮੈਂ ਸਾਹਿਬ ਵੀਡੀਓ ਬਣਦੀ ਆ ਜੀ।
ਅੱਛਾ।
ਬਕਾਇਦਾ ਲੋਕ ਆ ਕੇ ਵੀਡੀਓ ਕਰ ਰਹੇ, ਮੁੰਡੇ ਜਿਹੜੇ ਕਬੱਡੀ ਖੇਡਦੇ ਆ ਸੀਚੇਵਾਲ ਤੋਂ, ਉਹ ਸਾਈਕਲ ਤੇ ਆ ਜਾਂਦੇ ਆ, ਫਿਰ ਇਹਦੀ ਗੇੜ ਕੇ ਮਿਹਨਤ ਕਰਦੇ ਆ।
ਹਾਂ ਅੱਛਾ।
ਹਾਂਜੀ, ਬਹੁਤ ਬੱਚਿਆਂ ਲਈ ਬਹੁਤ ਖਿੱਚ ਦਾ ਕੇਂਦਰ ਬਣਦੀ ਹੈ।
ਹਾਂ।
ਸਿਆਣੇ ਤੇ ਚਲੋ ਉਹਨਾਂ ਲਈ ਤਾਂ ਹੈ ਹੀ ਆ ਜੀ, ਤੇ ਬੱਚੇ ਦੇਖਦੇ ਆ ਕਿ ਵੀ ਇਦਾਂ ਕਿੱਦਾਂ ਪਾਣੀ ਪੀਂਦੇ ਸਾਡੇ ਬਜ਼ੁਰਗ ਅੱਗੇ।
ਹਾਂ ਹਾਂ, ਇਹ ਤਾਂ ਬੜੀ ਵਧੀਆ ਗੱਲ ਆ।
ਤੇ ਉਹ
ਮੈਨੂੰ ਲੱਗਦਾ ਕਿ ਪਿੰਡ ਤਾਂ ਸ਼ਾਮ ਨੂੰ ਇੱਥੇ ਹੀ ਆਉਂਦਾ ਹੋਣਾ ਭਾਜੀ, ਜਿੱਡੀ ਸੋਹਣੀ ਬਣੀ ਪਾਰਕ ਇਹ।
ਮੈਂ ਕਿਹਾ ਜੀ ਬਹੁਤ ਸ਼ਾਮ ਦੀ ਸਾਡੇ ਲਾਈਟਾਂ ਲੱਗੀਆਂ ਆ ਜੀ, ਤੇ ਦਸ ਵਜੇ ਤੱਕ ਗਿਆਰਾਂ ਵਜੇ ਤੱਕ ਉਹ ਆਪੋ ਆਪਣੇ ਬੱਚੇ ਆਉਣਾ, ਜਿੱਦਾਂ ਕੋਈ ਰੋਟੀ ਪਾਣੀ ਖਾ ਕੇ, ਕੋਈ ਸ਼ਾਮ ਨੂੰ ਜਿੱਦਾਂ ਓਪਨ ਜਿਮ 'ਚ ਕੋਈ ਟਾਈਮ ਲਾਉਂਦਾ, ਕੋਈ ਉੱਪਰ ਦੀ ਸੈਰ ਕਰਕੇ ਆਉਂਦਾ, ਮਤਲਬ ਪਿੰਡ ਦੀ ਮਤਲਬ ਜ਼ਿੰਦਗੀ ਵੱਧ ਗਈ ਜੀ।
ਅੱਛਾ। ਹਾਂ ਹਾਂ ਹਾਂ,
ਅੱਗੇ ਲੋਕ ਸੜਕਾਂ 'ਤੇ ਸੈਰ ਕਰਦੇ।
ਹੂੰ ਵੈਸੇ ਹਾਂ, ਇਹ ਇਹ ਜਿਹੜੀ ਵੀਡੀਓ ਹੁਣ ਬਹੁਤ ਸਾਰੇ ਲੋਕ ਦੇਖਣਗੇ ਤਾਂ ਬੜੇ ਸਾਰੇ ਲੋਕ ਚੰਗੇ ਹੁੰਦੇ ਜਿਹੜੇ ਕਹਿੰਦੇ ਕਿ ਅਸੀਂ ਪਿੰਡਾਂ 'ਚ ਸੁਧਾਰ ਕਰੀਏ।
ਹਾਂਜੀ ਜੀ ਜੀ।
ਕਿੰਨਾ ਕੁ ਖਰਚਾ ਆ ਗਿਆ ਸੀਗਾ ਭਾਜੀ ਇਹ ਸਾਰੇ ਪ੍ਰੋਜੈਕਟ ਤੇ ਤੁਹਾਡਾ?
ਇਹ ਸਾਰੇ ਹੁਣ ਤੱਕ ਜੋ ਅਸੀਂ ਜਿੰਨਾ ਵੀ ਹੁਣ ਤੱਕ ਤੁਹਾਨੂੰ ਇਹ ਸਾਰਾ ਦੱਸਦਾ, ਅਸੀਂ ਇੱਕ ਕਰੋੜ ਤੋਂ ਥੱਲੇ ਥੱਲੇ ਆ ਜੀ।
ਹਾਂ।
ਅੱਸੀ ਪਚਾਸੀ ਲੱਖ ਰੁਪਇਆ ਸਾਡਾ ਲੱਗਾ ਆ, ਜਿਹਦੇ ਤੋਂ ਤਕਰੀਬਨ ਪੱਚੀ ਵੀਹ ਪੱਚੀ ਲੱਖ ਰੁਪਇਆ ਸਰਕਾਰ ਦਾ ਆ, ਬਾਕੀ ਸਾਰਾ ਪੈਸਾ ਸਾਡਾ ਐਨ ਆਰ I.
ਅੱਛਾ। ਠੀਕ ਹੈ। ਅੱਛਾ। ਜਿਹੜਾ ਇਹ ਮਾਡਲ ਵੀ ਤੁਸੀਂ ਅਪਣਾਇਆ ਸੀਗਾ ਪਿੰਡ 'ਚ, ਜਿਹੜਾ ਵੀਹ ਲੱਖ ਲੱਗਾ ਸੀਗਾ, ਉਹ ਫਿਰ ਪਿੰਡ ਵਾਲਿਆਂ ਲਾਇਆ ਸੀਗਾ ਕਿ ਜਾਂ ਸਰਕਾਰ ਦਾ ਪੈਸਾ ਸੀ?
ਜੀ। ਉਹ ਇਹ ਨਹੀਂ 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 ਸਰਕਾਰ ਦਾ ਸਿਰਫ ਤਿੰਨ ਲੱਖ ਰੁਪਇਆ ਸਾਨੂੰ ਗ੍ਰਾਂਟ ਆਈ ਸੀਗੀ, ਤੇ ਬਾਕੀ ਜਿਹੜੀ ਆ ਸ਼ੁਰੂਆਤ ਆ ਬਾਪੂ ਚੇਤਨ ਸਿੰਘ ਜੀ, ਜਿਨ੍ਹਾਂ ਦੀ ਯਾਦ 'ਚ ਇਹ ਗੇਟ ਬਣਿਆ ਆ, ਅਮਰੀਕਾ ਯੂ ਐਸ ਏ ਸਾਡੇ ਪਰਿਵਾਰ ਰਹਿੰਦਾ ਉਹ, ਉਹਨਾਂ ਦੇ ਪਰਿਵਾਰ ਬਾਪੂ ਚੇਤਨ ਸਿੰਘ ਬੋਪਾ ਰਹੇ, ਉਹ ਉਹਨਾਂ ਦੇ ਪਰਿਵਾਰ ਵੱਲੋਂ ਦਸ ਲੱਖ ਰੁਪਇਆ ਉਸ ਸਮੇਂ ਦਿੱਤਾ ਗਿਆ।
ਅੱਛਾ। ਅੱਛਾ। ਅੱਛਾ।
ਤਕਰੀਬਨ ਹੁਣ ਤਾਈਂ ਸਾਰੇ ਕਾਰਜ ਉਹ ਪਰਿਵਾਰ ਦਾ ਚਾਲੀ ਲੱਖ ਰੁਪਇਆ ਮਤਲਬ ਇਸ ਕਾਰਜ ਲਈ ਆ ਗਿਆ, ਇੱਕੋ ਪਰਿਵਾਰ ਦਾ।
ਹੂੰ। ਅੱਛਾ।
ਬਾਕੀ ਪਰਿਵਾਰ ਆ, ਕਿਸੇ ਨੇ ਦਸ ਲੱਖ ਸਾਡੇ ਪਰਿਵਾਰ ਵੱਲੋਂ ਅਸੀਂ ਬਾਹਰ ਆ ਸਾਰਿਆਂ ਨੂੰ ਕਿਹਾ ਦਸ ਲੱਖ, ਕਿਸੇ ਨੇ ਪੰਜ, ਕਿਸੇ ਨੇ ਦੋ, ਕਿਸੇ ਨੇ ਇੱਕ, ਕਿਸੇ ਨੇ ਪੰਜਾਹ, ਕਿਸੇ ਨੇ ਦਸ, ਕਿਸੇ ਨੇ ਵੀਹ ਰੁਪਏ ਵੀ ਦਿੱਤੇ, ਅਸੀਂ ਘਰ ਪਰਤੀ ਜਾ ਕੇ ਉਹ ਵੀ ਲੈ ਕੇ ਆਏ ਵੀ ਸਾਰਿਆਂ ਦਾ ਯੋਗਦਾਨ ਪੈ ਜਾਵੇ।
ਹਾਂ। ਅੱਛਾ। ਹੂੰ। ਹਾਂ।
ਕੰਮ ਤਾਂ ਇੱਕ ਬੰਦਾ ਵੀ ਕਰਵਾ ਸਕਦਾ, ਪਰ ਸੋਚ ਬਾਬਾ ਜੀ ਦੀ ਇਹ ਹੁੰਦੀ ਵੀ ਜੇ ਸਾਰਿਆਂ ਨੂੰ ਜੋੜੋਗੇ ਤਾਂ ਹਰ ਇੱਕ ਨੂੰ ਲੱਗੂਗਾ ਵੀ ਮੇਰਾ ਵੀ ਹਿੱਸਾ ਇਸ ਚੀਜ਼ ਵਿੱਚ, ਫਿਰ ਉਹ ਚੀਜ਼ ਦਾ ਉਹ ਨੁਕਸਾਨ ਨਹੀਂ ਕਰਦਾ।
ਬਿਲਕੁਲ। ਹਾਂ। ਹਾਂ। ਹਾਂ।
ਹੁਣ ਸਾਡਾ ਇੱਥੇ ਕਿਸੇ ਚੀਜ਼ ਦਾ ਨੁਕਸਾਨ ਨਹੀਂ ਹੁੰਦਾ, ਕਿਉਂਕਿ ਉਹ ਪਿੰਡ ਸਾਰਾ ਆਪਣਾ ਇਹਨੂੰ ਆਪਣਾ ਸਮਝਦਾ।
ਹੂੰ। ਵਾਕਈ ਇਹ ਕਿੰਨੇ ਕੁ ਪਿੰਡਾਂ ਦੇ ਵਿੱਚ ਭਾਜੀ ਲਾਗੂ ਹੋਇਆ ਇਹ ਮਾਡਲ?
ਤਕਰੀਬਨ ਜੀ ਦੋ ਸੌ ਤੋਂ ਪਲੱਸ ਪਿੰਡ ਇਸ ਇਸ ਦਾ ਲਾਗੂ ਹੋ ਚੁੱਕਾ ਆ।
ਠੀਕ ਹੈ।
ਤੇ ਇਦਾਂ ਹੁੰਦੀ ਵੀ ਸਾਰੇ ਪਿੰਡ, ਕੁਛ ਪਿੰਡ ਦਾ ਬੈਕ ਤੇ ਉਹ ਦਿਸਦਾ ਨਹੀਂ, ਸਾਡਾ ਪਿੰਡ ਕੁਦਰਤੀ ਰੋਡ ਦੇ ਉੱਤੇ ਆਉਣ ਕਰਕੇ।
ਹਾਂ। ਹਾਂ।
ਦੂਜਾ ਇਹਨੂੰ ਅਸੀਂ ਸਜਾ ਇਦਾਂ ਪੂਰਾ ਲਿਆ, ਇਹਦੀ ਪੂਰੀ ਕੇਅਰ ਕਰਦੇ ਹਾਂ, ਇਹਦੀ ਪੂਰਾ ਦੇਖਦੇ ਹਾਂ।
ਮੇਨਟੇਨ ਕੀਤਾ ਹੋਇਆ ਤੁਸੀਂ ਵਧੀਆ। ਹਾਂ। ਹਾਂ।
ਇੱਕ ਬਾਬਾ ਜੀ ਦੇ ਬਹੁਤ ਨੇੜੇ ਆ ਪਿੰਡ, ਉਹਨਾਂ ਦਾ ਵੀ ਸਾਡੇ ਪਿੰਡ ਨਾਲ ਬੜਾ ਰਾਬਤਾ।
ਹਾਂ।
ਇੱਥੇ ਨਿਰਮਲ ਕੁਟੀਆ ਵੀ ਆ ਸਾਡੇ ਸੰਤ ਬਾਬਾ ਲਾਲ ਸਿੰਘ ਉਹਨਾਂ ਦੀ, ਤੇ ਇੱਥੇ ਵੀ ਉਹਨਾਂ ਦਾ ਆਉਣ ਕਰਕੇ ਬਹੁਤ ਜ਼ਿਆਦਾ ਇਸ ਪਿੰਡ ਨਾਲ ਪਹਿਲਾਂ ਤੋਂ ਨਗਰ ਨਾਲ ਪਿਆਰ ਆ।
ਠੀਕ ਹੈ।
ਸੋ ਉਹਨਾਂ ਨੇ ਸਪੈਸ਼ਲ ਧਿਆਨ ਦੇ ਕੇ ਇਸ ਚੀਜ਼ ਨੂੰ ਇੱਥੇ ਤਿਆਰ ਕਰਵਾਇਆ।
ਹੂੰ। ਹੂੰ।
ਹਾਂਜੀ।
ਠੀਕ ਹੈ ਭਾਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਹ ਜਾਣਕਾਰੀ ਸਾਰੀ ਦਿੱਤੀ। ਤਾਂ ਇਹ ਤਲਵੰਡੀ ਮਾਧੋ ਪਿੰਡ ਹੈਗਾ ਜਿੱਥੇ ਸੀਚੇਵਾਲ ਮਾਡਲ ਲਾਗੂ ਕੀਤਾ ਹੋਇਆ। ਤਾਂ ਦੋ ਹਜ਼ਾਰ ਉੱਨੀ ਤੋਂ ਇਹ ਮਾਡਲ ਇੱਥੇ ਅਪਣਾਇਆ ਸੀਗਾ ਇਸ ਪਿੰਡ ਵਾਲਿਆਂ ਨੇ, ਤਾਂ ਬਹੁਤ ਕਹਿੰਦੇ ਫਾਇਦਾ ਹੋਇਆ, ਕਈ ਖੇਤਾਂ ਨੂੰ ਇੱਥੋਂ ਪਾਣੀ ਲੱਗਦਾ। ਤਾਂ ਸਿਆਸਤ ਇੱਕ ਪਾਸੇ, ਪਰ ਜੇਕਰ ਕੋਈ ਚੰਗੀ ਚੀਜ਼ ਹੈਗੀ ਹੈ ਤਾਂ ਪੰਜਾਬ ਦੇ ਸਾਰੇ ਪਿੰਡਾਂ ਦੇ ਵਿੱਚ ਇਹੋ ਜਿਹੇ ਮਾਡਲ ਲਾਗੂ ਕਰਨੇ ਚਾਹੀਦੇ ਨੇ। ਦੇਖਦੇ ਰਹੋ Hashtag Punjab.